ਬੰਦੀ ਸਿੰਘ ਗੁਰਦੀਪ ਸਿੰਘ ਖਹਿੜਾ ਨੂੰ ਲੈ ਕੇ ਵੱਖ-ਵੱਖ ਬਿਆਨ ਸਾਹਮਣੇ ਆ ਰਹੇ ਨੇ। ਉਹਨਾਂ ਨੇ ਜੋ ਗੱਲਾਂ ਸੁਖਬੀਰ ਸਿੰਘ ਬਾਦਲ ਦੇ ਸਟੇਜ ਦੇ ਉੱਤੇ ਕੀਤੀਆਂ, ਉਹਨਾਂ ਨੂੰ ਵਿਚਾਰਿਆ ਜਾ ਰਿਹਾ ਹੈ। ਭਾਈ ਅੰਮ੍ਰਿਤਪਾਲ ਸਿੰਘ ਬਾਰੇ ਕੀਤੀ ਚਰਚਾ ਦਾ ਜ਼ਿਕਰ ਆ ਰਿਹਾ ਹੈ, ਪਰ ਉਸੇ ਦੇ ਵਿੱਚ ਇੱਕ ਸੀਨੀਅਰ ਪੱਤਰਕਾਰ, ਉਹਨਾਂ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ। ਵਿਰਸਾ ਸਿੰਘ ਵਲਟੋਹਾ ਇੱਕ ਸਿੱਖ ਪੱਤਰਕਾਰ ਦੇ ਨਾਲ ਉਲਝਦੇ ਸੋਸ਼ਲ ਮੀਡੀਆ ਦੇ ਉੱਤੇ ਨਜ਼ਰ ਆਏ। ਆਖਿਰਕਾਰ ਕੀ ਪ੍ਰੋਬਲਮ ਹੋ ਗਈ ਭਾਈ ਖਹਿੜਾ ਨੂੰ ਲੈ ਕੇ? ਇਹੋ ਜਿਹਾ ਕੀ ਵਿਵਾਦ ਖੜਾ ਹੋ ਗਿਆ ਕਿ ਇੱਕ ਪੱਤਰਕਾਰ ਔਰ ਵਿਰਸਾ ਸਿੰਘ ਵਲਟੋਹਾ ਆਪਸ ਦੇ ਵਿੱਚ ਖਹਿ ਗਏ? ਜਾਂ ਗੱਲ ਕਰੀਏ, ਵਿਰਸਾ ਸਿੰਘ ਵਲਟੋਹਾ ਨੇ ਹੀ ਇੱਕ ਬਿਆਨ ਜਿਹੜਾ ਆ ਉਹ ਸੋਸ਼ਲ ਮੀਡੀਆ ਦੇ ਉੱਤੇ ਪਾਤਾ, ਜਿਸ ਤੋਂ ਬਾਅਦ ਸਿੱਧਾ ਟਾਰਗੇਟ ਇਸ ਸਿੱਖ ਪੱਤਰਕਾਰ ਨੂੰ ਕਰ ਦਿੱਤਾ ਗਿਆ। ਮੇਰੀ ਮੁਰਾਦ ਸਿੱਖ ਪੱਤਰਕਾਰ ਤੋਂ ਹੈ ਸਰਦਾਰ ਭੁਪਿੰਦਰ ਸਿੰਘ ਸੱਜਣ। Oneindiapunjabi ਤੇ ਸਰਦਾਰ ਭੁਪਿੰਦਰ ਸਿੰਘ ਸੱਜਣ ਪਹਿਲਾਂ ਵੀ ਕਿੰਨੀ ਵਾਰ ਤੁਹਾਡੇ ਸਾਹਮਣੇ, ਤੁਹਾਡੇ ਰੂਬਰੂ ਹੋ ਚੁੱਕੇ ਨੇ ਔਰ ਅੱਜ ਦੁਬਾਰਾ ਉਹਨਾਂ ਨੂੰ ਤੁਹਾਡੇ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕੀਤੀ ਹੈ, ਇਹ ਜਾਣਨ ਵਾਸਤੇ ਕਿ ਅਸਲ 'ਚ ਦਿੱਕਤ ਕੀ ਹੋ ਗਈ, ਅਸਲ 'ਚ ਪ੍ਰੋਬਲਮ ਕੀ ਹੋ ਗਈ, ਵਿਰਸਾ ਸਿੰਘ ਵਲਟੋਹਾ ਦੇ ਨਾਲ ਕੀ ਮਸਲਾ ਬਣ ਗਿਆ ਔਰ ਭਾਈ ਖਹਿੜਾ ਦੇ ਬਿਆਨ ਨੂੰ ਕਿਸ ਤਰ੍ਹਾਂ ਉਹ ਪਰਸੀਵ ਕਰਦੇ ਨੇ। ਬੜੀਆਂ ਗੱਲਾਂ ਉਹਨਾਂ ਨਾਲ ਕਰਨੀਆਂ ਜ਼ਰੂਰੀ ਬਣਦੀਆਂ ਨੇ, ਅੱਜ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਸਰਦਾਰ ਭੁਪਿੰਦਰ ਸਿੰਘ ਸੱਜਣ। ਸੱਜਣ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸਿੰਘ ਜੀ ਤੇ ਜਿੰਨੇ ਵੀ ਸੱਜਣ ਗੱਲਬਾਤ ਸੁਣ ਰਹੇ ਨੇ, ਸਾਰਿਆਂ ਨੂੰ ਫਤਿਹ ਜੀ।
ਬਿਲਕੁਲ। ਸੱਜਣ ਸਾਹਿਬ, ਤੁਹਾਡੇ ਤੇ ਸਿੱਧਾ ਇਲਜ਼ਾਮ ਵਿਰਸਾ ਸਿੰਘ ਵਲਟੋਹਾ ਨੇ ਲਾਤਾ, ਕਹਿੰਦੇ ਵਿਰਸਾ ਸਿੰਘ ਵਲਟੋਹਾ ਦੇ ਨਾਲ ਤੁਹਾਡੀ ਖੜਕ ਪਈ ਔਰ ਹੁਣ ਗੱਲਾਂ ਇਹ ਚੱਲਦੀਆਂ ਪਈਆਂ ਕਿ ਵਿਰਸਾ ਸਿੰਘ ਵਲਟੋਹਾ ਕਹਿੰਦੇ ਕਿ ਭਾਈ ਖਹਿੜਾ ਨੂੰ ਤੁਸੀਂ ਬੰਦੀ ਸਿੰਘ ਹੀ ਨਹੀਂ ਮੰਨਦੇ।
ਦੇਖੋ, ਗੱਲ ਹੈਗੀ ਐਦਾਂ ਪਈ ਜਿਹੜੇ ਹੁੰਦੇ ਨੇ ਲੀਡਰ ਤੇ ਜਿਹੜੇ ਹੁੰਦੇ ਨੇ ਕੁਝ ਲੋਕ ਕੰਗਣਾ ਰਣੌਤ ਵਰਗੇ ਫਿਲਮ ਅਦਾਕਾਰ, ਜਿਨ੍ਹਾਂ ਦੀ ਕਦੀ ਵੀ ਕੋਈ ਫਿਲਮ ਹੁਣ ਚੱਲਦੀ ਨਹੀਂ ਹੈਗੀ, ਤੇ ਕੁਝ ਉਹ ਪੱਤਰਕਾਰ ਜਿਨ੍ਹਾਂ ਨੂੰ ਲੱਗਦਾ ਹੁੰਦਾ ਕਿ ਸਾਨੂੰ TRP ਚਾਹੀਦੀ ਹੁੰਦੀ ਹੈ, ਉਹਨਾਂ ਦੀ ਕੋਸ਼ਿਸ਼ ਹੁੰਦੀ ਆ ਵੀ ਕਿਸੇ ਨੇ ਵੀ ਕਿਸੇ ਤਰ੍ਹਾਂ ਦਾ ਕੋਈ ਨਾ ਕੋਈ ਵਿਵਾਦ ਜਾਂ ਛਿੜਿਆ ਰਵੇ, ਉਹ ਕੰਟਰੋਵਰਸੀ ਚਾਹੁੰਦੇ ਹੁੰਦੇ ਆ। ਜੇ ਕੋਈ ਨਾ ਹੋਵੇ ਤਾਂ ਫਿਰ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਆਪ ਖੜੀ ਕਰ ਲਈ ਜਾਵੇ। ਤਾਂ ਮੈਨੂੰ ਲੱਗਦਾ ਕਿ ਇੱਕ ਇੰਟਰਵਿਊ ਕੀਤੀ ਸੀਗੀ 3-4 ਦਿਨ ਪਹਿਲਾਂ, ਇੰਟਰਵਿਊ ਕੀਤੀ ਸੀਗੀ ਕਿ ਸੁਖਬੀਰ ਬਾਦਲ ਹੋਰਾਂ ਦੀ ਸਟੇਜ ਦੇ ਉੱਪਰ ਬੰਦੀ ਸਿੰਘ ਭਾਈ ਗੁਰਦੀਪ ਸਿੰਘ ਖਹਿੜਾ ਜੀ ਨੇ ਜਿਹੜਾ ਭਾਸ਼ਣ ਕੀਤਾ ਸੀਗਾ, ਉਸ ਭਾਸ਼ਣ ਨੂੰ ਲੈ ਕੇ ਉਹਦੇ ਵਿੱਚ ਜਿਹੜੀਆਂ ਉਹਨਾਂ ਨੇ ਗੱਲਾਂ ਬੋਲੀਆਂ ਸੀਗੀਆਂ, ਉਹਨਾਂ ਗੱਲਾਂ ਦੇ ਮੁਤੱਲਕ ਗੱਲਾਂ ਬਾਤਾਂ ਕਰ ਰਹੇ ਸੀਗੇ ਆਪਾਂ ਇੱਕ ਇੰਟਰਵਿਊ ਦੇ ਵਿੱਚ। ਪੰਨੂ ਸਾਹਿਬ ਹੈਗੇ ਨੇ, ਵਿਦੇਸ਼ ਦੀ ਧਰਤੀ ਤੇ ਅੱਜ ਕੱਲ੍ਹ ਗਏ ਹੋਏ ਆ, ਉਹਨਾਂ ਦੇ ਨਾਲ ਗੱਲਬਾਤ ਚੱਲਦੀ ਸੀਗੀ। ਤੋ ਇਹਨਾਂ ਨੇ ਬਹੁਤ ਜ਼ਿਆਦਾ ਇਤਰਾਜ਼ ਕੀਤਾ ਆਪਣੇ ਇਹਨਾਂ ਨੇ ਵਿਰਸਾ ਸਿੰਘ ਵਲਟੋਹਾ ਜੀ ਨੇ। ਦਰਅਸਲ ਗੱਲ ਕੀ ਹੈਗੀ ਆ, ਹੁਣ ਇਸ ਵੇਲੇ ਬਿਲਕੁਲ ਹਾਸ਼ੀਏ ਤੇ ਧੱਕੇ ਆ ਲੋਕਾਂ ਨੇ, ਪੰਜਾਬ ਦਿਆਂ ਨੇ। ਖਡੂਰ ਸਾਹਿਬ ਤੋਂ ਆਪਾਂ ਉਹਨਾਂ ਦੇ ਹਾਲਾਤ ਵੇਖੇ ਹੀ ਹੈਗੇ ਆ। ਪਿੱਛੇ ਜਿਹੇ ਜਲੰਧਰ ਇਲੈਕਸ਼ਨ ਹੋਏ ਸੀਗੇ ਤੇ akalidal ਦੇ ਜੋ ਉੱਥੇ ਹਾਲਾਤ ਹੈਗੇ ਆ, ਮੇਰਾ ਖਿਆਲ 1500 ਤੋਂ ਥੱਲੇ ਥੱਲੇ 1200 ਸਮਥਿੰਗ ਕੁਝ ਵੋਟਾਂ ਹੈਗੀਆਂ ਨੇ ਉੱਥੇ।
ਸੋ ਇਸ ਲੈਵਲ ਤੇ ਆਣ ਕੇ ਉਹ ਖੜ ਗਏ ਹੈਗੇ ਆ। ਐਦਾਂ ਦੇ ਹਾਲਾਤਾਂ ਵਿੱਚ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਕੋਈ ਨਾ ਕੋਈ ਵਿਵਾਦ ਜਾਂ ਛੇੜ ਰੱਖੀਏ, ਭਾਵੇਂ ਕਿਸੇ ਪੱਤਰਕਾਰ ਦੇ ਨਾਲ, ਭਾਵੇਂ ਕਿਸੇ ਹੋਰ ਦੇ ਨਾਲ। ਹਾਲਾਂਕਿ ਮੈਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੱਦਾਂ ਦੀ ਵੀ ਪੱਤਰਕਾਰੀ ਕੀਤੀ ਹੈ ਔਰ ਮੈਂ ਅੱਜ ਵੀ ਕਰ ਰਿਹਾ ਜਿਵੇਂ ਦੀ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ TRP ਪਿੱਛੇ ਰਹਿ ਜਾਏ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਕੰਟਰੋਵਰਸੀ ਤੋਂ ਜਿੰਨਾ ਲਾਂਭੇ ਹੋ ਕੇ ਆਪਣੇ ਮਿੱਥੇ ਹੋਏ ਨਿਸ਼ਾਨੇ, ਕਿਹੜੇ ਨਿਸ਼ਾਨੇ ਭਲਾ, ਜਿਨ੍ਹਾਂ ਦੇ ਬਾਰੇ ਇਹ ਵਿਰਸਾ ਸਿੰਘ ਵਲਟੋਹਾ ਜੀ ਗੱਲ ਕਰਦੇ ਨੇ ਕਿ ਅਸੀਂ ਉਹਨਾਂ ਦਾ ਸਾਥ ਮਾਣਿਆ ਹੋਇਆ, ਉਹਨਾਂ ਨੇ ਜਿਹੜੀਆਂ ਗੱਲਾਂ ਆਖੀਆਂ ਸੀ, ਜਿਨ੍ਹਾਂ ਗੱਲਾਂ ਨੂੰ ਲੈ ਕੇ ਸੰਘਰਸ਼ ਚੱਲਿਆ ਸੀਗਾ ਔਰ ਉਸ ਸੰਘਰਸ਼ ਦੀ ਮੰਜ਼ਿਲ ਕੀ ਸੀਗੀ, ਆਪਣੀ ਕੋਸ਼ਿਸ਼ ਹੁੰਦੀ ਆ ਕਿ ਉਹਦੇ ਵੱਲ ਮੇਨ ਧਿਆਨ ਕੇਂਦਰਿਤ ਕੀਤਾ ਜਾਵੇ, ਨਾ ਕਿ ਆਸੇ-ਪਾਸੇ ਸੱਜੇ ਖੱਬੇ ਇਦਾਂ ਉਲਝਿਆ ਜਾਵੇ। ਅੱਜ ਵੀ ਜਿਹੜੀ ਆਪਾਂ ਗੱਲ ਕਰ ਰਹੇ ਹੈਗਾ, ਮੈਂ ਕੋਈ ਇਹ ਨਹੀਂ ਹੈਗਾ ਕਿ ਹੁਣ ਜਿਹੜੀ ਗੱਲ ਮੈਂ ਕਰੂੰਗਾ ਉਸ ਤੋਂ ਬਾਅਦ ਵਿਰਸਾ ਸਿੰਘ ਵਲਟੋਹਾ ਜੀ ਗੱਲ ਕਰਨ ਕੋਈ, ਉਸ ਤੋਂ ਬਾਅਦ ਫਿਰ ਆਪਾਂ ਗੱਲ ਕਰੀਏ। ਮੈਂ ਚਾਹੁੰਦਾ ਹੈਗਾ ਕਿ ਇਹ ਗੱਲਾਂ ਆਪਾਂ ਛੱਡ ਦਈਏ। ਸਰਕਾਰਾਂ ਤੇ ਚਾਹੁੰਦੀਆਂ ਕਿ ਸਿੱਖ ਇਦਾਂ ਆਪਸ ਵਿੱਚ ਉਲਝੇ ਰਹਿਣ, ਪਰ ਹੁਣ ਗੱਲ ਇਹ ਆ ਵੀ ਇਹਨਾਂ ਲੋਕਾਂ ਨੂੰ ਕੌਣ ਸਮਝਾਵੇ। ਉਹਨਾਂ ਨੂੰ ਸਾਰਾ ਕੁਝ ਹੀ ਪਤਾ ਹੈਗਾ ਵੀ ਆਪਾਂ ਬੋਲਿਆ ਕੀ ਸੀ, ਆਪਾਂ ਗੱਲਾਂ ਕੀ ਕੀਤੀਆਂ। ਬੰਦੀ ਸਿੰਘ ਜਿਨ੍ਹਾਂ ਨੇ 30-30 ਵਰੇ ਜੇਲ੍ਹਾਂ ਦੀਆਂ ਚਾਰ ਦੀਵਾਰੀਆਂ ਦੇ ਅੰਦਰ ਬਿਤਾਏ ਹੋਣ, ਮੈਨੂੰ ਜਿੰਨੇ ਵੀ ਸੱਜਣ ਗੱਲਬਾਤ ਸੁਣ ਰਹੇ ਨੇ, ਮੈਂ ਜਿੰਨੇ ਸਮੇਂ ਤੋਂ ਕਰ ਰਿਹਾ ਹੈਗਾ ਆਪਣੀ ਇਸ ਫੀਲਡ ਦੇ ਵਿੱਚ ਕੰਮ, ਕੋਈ ਦੱਸ ਦੇਵੇ ਕਿਸੇ ਨੂੰ ਇਸ ਗੱਲ ਦਾ ਲੱਗਦਾ ਇਹਦਾ ਯਕੀਨ ਹੈਗਾ ਕਿ ਮੈਂ ਬੰਦੀ ਸਿੰਘਾਂ ਦੇ ਖਿਲਾਫ ਕੋਈ ਗੱਲ ਕਰ ਸਕਦਾ? ਜਿਹਦੇ ਨਾਲ ਮੈਂ ਇੰਟਰਵਿਊ ਕਰ ਰਿਹਾ ਹੈਗਾ, ਜੇ ਉਹ ਕੋਈ ਟੀਕਾ ਟਿੱਪਣੀ ਕਰਦੇ ਆ ਉਹਨਾਂ ਦੇ ਖਿਲਾਫ, ਤਾਂ ਮੈਂ ਕ੍ਰਾਸ ਕੁਐਸਚਨਿੰਗ ਵੀ ਕਰਦਾ ਹੈਗਾ। ਇਸ ਤੋਂ ਇਲਾਵਾ ਫਿਰ ਜੇ ਉਹ ਕੋਈ ਗੱਲ ਕਰਦੇ ਹੈਗਾ ਤਾਂ ਉਹਦੇ ਜਵਾਬਦੇਹ ਉਹ ਆ ਜਿਨ੍ਹਾਂ ਦੇ ਨਾਲ ਮੈਂ ਇੰਟਰਵਿਊ ਕਰ ਰਿਹਾ। ਸਾਹਿਬ ਸਿੰਘ ਜੀ, ਜਿਹੜੀ ਤੁਸੀਂ ਮੇਰੇ ਨਾਲ ਗੱਲਬਾਤ ਕਰ ਰਹੇ ਹੋ, ਜਿਹੜੀ ਗੱਲ ਮੈਂ ਬੋਲੂੰਗਾ ਉਹਦਾ ਜਵਾਬਦੇਹ ਤੇ ਮੈਂ ਹੀ ਆ ਨਾ, ਤੁਸੀਂ ਥੋੜੀ ਉਹਦੇ ਜਵਾਬਦੇਹ ਹੋ। ਸੋ ਉਹਨਾਂ ਨੇ ਉਹ ਸਾਰੀਆਂ ਗੱਲਾਂ ਬਾਤਾਂ ਕੀਤੀਆਂ। ਮੈਨੂੰ ਲੱਗਦਾ ਕਿ ਉਹਨਾਂ ਨੂੰ ਇਹ ਸਾਰਾ ਕੁਝ ਕਰਨਾ ਸ਼ੋਭਦਾ ਨਹੀਂ ਹੈਗਾ। ਔਰ ਇੱਕ ਹੈਰਾਨੀ ਦੀ ਗੱਲ ਵੇਖੋ, ਔਰ ਜਿਹੜੀ ਕਿੱਡੀ ਵੱਡੀ ਇਹਨਾਂ ਦੇ ਵਾਸਤੇ ਤਰਾਸਦੀ ਆ, ਇਹਨਾਂ ਨੂੰ ਇਕੱਲਿਆਂ ਬੈਠ ਕੇ ਔਰ ਆਪਣੇ ਹਮਖਿਆਲੀ ਜਿਹੜੇ ਇਹਨਾਂ ਦੇ ਹੈਗੇ ਨੇ akalidal ਵਾਲੇ, ਉਹਨਾਂ ਨੂੰ ਬੈਠ ਕੇ ਮੀਟਿੰਗ ਕਰਨੀ ਚਾਹੀਦੀ ਹੈ। ਤੁਹਾਨੂੰ ਚੇਤੇ ਹੋਊਗਾ, ਜਿੰਨੇ ਵੀ ਸੱਜਣ ਗੱਲਬਾਤ ਸੁਣ ਰਹੇ ਨੇ ਉਹਨਾਂ ਨੂੰ ਚੇਤੇ ਹੋਊਗਾ, ਸੁਖਬੀਰ ਬਾਦਲ ਹੋਰੀ ਜਦੋਂ ਇਹਨਾਂ ਦੀਆਂ ਚੜ੍ਹਾਈਆਂ ਹੁੰਦੀਆਂ ਸੀਗੀਆਂ, ਉਸ ਵੇਲੇ ਕਹਿੰਦੇ ਹੁੰਦੇ ਸੀਗੇ ਵੀ ਸਾਨੂੰ ਸੜਕਾਂ ਦੇ ਉੱਪਰ ਤੁਰੀ ਜਾਂਦੀ ਕੀੜੀ ਵੀ ਨਜ਼ਰ ਆਉਂਦੀ ਹੈ, ਉਸ ਵੇਲੇ ਕਹਿੰਦੇ ਸੀ। ਪਰ ਮੈਨੂੰ ਇਸ ਗੱਲ ਦਾ ਯਕੀਨ ਉਦੋਂ ਵੀ ਸੀਗਾ, ਅੱਜ ਵੀ ਹੈਗਾ, ਜਿਹੜੇ ਲੋਕ ਸਰਕਾਰਾਂ ਬਣਾਉਂਦੇ ਆ ਉਹਨਾਂ ਨੂੰ ਸੜਕਾਂ ਦੇ ਉੱਪਰ ਤੁਰੀ ਜਾਂਦੀ ਕੀੜੀ ਜ਼ਰੂਰ ਨਜ਼ਰ ਆਉਂਦੀ ਆ। ਪਰ ਇਹਨਾਂ ਬਾਰੇ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ, ਇਹਨਾਂ ਨੂੰ ਸੜਕਾਂ ਦੇ ਉੱਪਰ ਤੁਰੀ ਜਾਂਦੀ ਕੀੜੀ ਤਾਂ ਛੱਡੋ, ਇਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪਾਂ ਦੀ ਬੇਅਦਬੀ ਕਰਨ ਦੇ ਜਿਹੜੇ ਦੋਸ਼ੀ ਨੇ, ਇਹਨਾਂ ਨੂੰ ਉਹ ਵੀ ਨਹੀਂ ਸੀ ਨਜ਼ਰ ਆਉਂਦੇ। ਇਹਨਾਂ ਨੂੰ ਪੰਜਾਬ ਦੀ ਧਰਤੀ ਦੇ ਉੱਪਰ ਸੰਘਰਸ਼ਾਂ ਦੇ ਦੌਰਾਨ ਫੇਕ ਐਨਕਾਊਂਟਰ ਜਿਨ੍ਹਾਂ ਦੇ ਹੋਏ ਸੀਗੇ, ਇਹਨਾਂ ਨੂੰ ਉਹ ਪਰਿਵਾਰ ਨਹੀਂ ਸੀ ਨਜ਼ਰ ਆਉਂਦੇ। ਇਹਨਾਂ ਨੂੰ ਸੌਦਾ ਸਾਧ ਨਹੀਂ ਸੀ ਨਜ਼ਰ ਆਉਂਦਾ ਉਸ ਤਰੀਕੇ ਦਾ ਜਿੱਦਾਂ ਦਾ ਹੁਣ ਬਾਅਦ ਚ ਨਜ਼ਰ ਆਉਣ ਲੱਗ ਪਿਆ। ਉਸ ਵੇਲੇ ਇਹਨਾਂ ਨੂੰ ਸਾਰਾ ਕੁਝ ਹੀ ਨਜ਼ਰ ਆਉਂਦਾ ਸੀਗਾ, ਗੋਡਿਆਂ ਦੇ ਵਿੱਚ, ਪੈਰਾਂ ਦੇ ਵਿੱਚ ਜਾ ਜਾ ਕੇ ਲਿਟਦੇ ਹੁੰਦੇ ਸੀਗੇ। ਆਹ ਲਿਟਦੇ ਲਫ਼ਜ਼ ਜਿਹੜਾ ਹੈਗਾ ਮੈਂ ਖਿੱਚ ਕੇ ਬੋਲ ਰਿਹਾ, ਬਹਿੰਦੇ ਹੁੰਦੇ ਸੀਗੇ, ਸਤਿਕਾਰ ਦਾ ਲਫ਼ਜ਼ ਜਿਹੜਾ ਹੈਗਾ। ਪਰ ਜਦੋਂ ਉਹ ਐਦਾਂ ਪੋਸਟਾਂ ਪਾਉਣ ਲੱਗ ਪੈਂਦੇ ਹੈਗੇ ਇੱਕ ਪੱਤਰਕਾਰ ਦੇ ਖਿਲਾਫ, ਉਸ ਵੇਲੇ ਮਨ ਦੁਖਦਾ। ਸੋਚ ਕੇ ਵੇਖੋ, ਅੱਜ ਅੱਜ ਲੱਗੇ ਇਹਨਾਂ ਨੂੰ ਸੜਕਾਂ ਦੇ ਉੱਪਰ ਤੁਰਦੇ ਫਿਰਦੇ ਕੀੜੀਆਂ ਕਾਢੇ, ਸਾਡੇ ਵਰਗਿਆਂ ਨੂੰ ਤੇ ਕੀੜੀਆਂ ਕਾਢੇ ਸਮਝਦੇ ਆ। ਪਰ ਸੋਚ ਕੇ ਵੇਖੋ, ਮੈਂ ਵਿਰਸਾ ਸਿੰਘ ਜੀ ਨੂੰ ਵੀ ਕਿਹਾ ਸੀਗਾ ਅਗਲੇ ਦਿਨ ਮੈਂ ਵੀਡੀਓ ਪਾ ਕੇ, ਸੋਚ ਕੇ ਵੇਖੋ ਸਾਹਿਬ ਸਿੰਘ ਜੀ, ਉਸ ਵੇਲੇ ਇਹਨਾਂ ਨੂੰ ਕੁਝ ਨਹੀਂ ਸੀ ਨਜ਼ਰ ਆਉਂਦਾ, ਹੁਣ ਇਹਨਾਂ ਦਾ ਗ੍ਰਾਫ ਇੰਨੇ ਜ਼ਿਆਦਾ ਥੱਲੇ ਆਣ ਕੇ ਡਿੱਗ ਚੁੱਕਾ ਆ। ਹੁਣ ਸਾਡੇ ਵਰਗੇ ਪੱਤਰਕਾਰ ਨੈਸ਼ਨਲ ਮੀਡੀਆ ਦੇ ਉੱਪਰ ਵੱਡੀਆਂ ਵੱਡੀਆਂ ਇੰਟਰਵਿਊਜ਼, ਵੱਡੀਆਂ ਵੱਡੀਆਂ ਡਿਬੇਟਾਂ ਦੇ ਵਿੱਚ ਭਾਗ ਲੈਣ ਵਾਲੇ ਇਹ ਆਗੂ, ਵੱਡੇ ਵੱਡੇ ਸਰਕਾਰਾਂ ਦੇ ਵਿੱਚ ਵੱਡੇ ਵੱਡੇ ਅਹੁਦਿਆਂ ਦੇ ਉੱਪਰ ਰਹਿਣ ਵਾਲੇ, ਅੱਜ ਇਹ ਸਾਡੇ ਵਰਗੇ ਜਿਹੜੇ ਪੱਤਰਕਾਰ ਹੈਗੇ, ਮਾਮੂਲੀ ਜਿਹਾ ਮੈਂ ਸਮਝਦਾ ਆਪਦੇ ਆਪ ਨੂੰ, ਅੱਜ ਇਹਨਾਂ ਨੂੰ ਉਹ ਨਜ਼ਰ ਆਉਣ ਲੱਗ ਪਏ ਤੇ ਉਹਨਾਂ ਦੇ ਦੁਆਲੇ ਹੋਣ ਲੱਗ ਪਏ। ਸੋਚ ਕੇ ਦੇਖੋ ਇਹਨਾਂ ਦਾ ਕਿਰਦਾਰ, ਜਾਂ ਫਿਰ ਇਹ ਦੱਸਣ ਪਈ ਸਾਡੇ ਵਰਗੇ ਪੱਤਰਕਾਰਾਂ ਦਾ ਜਾਂ ਕੱਦ ਉੱਚਾ ਹੋ ਗਿਆ ਜਾਂ ਫਿਰ ਇਹ ਜ਼ਮੀਨ ਦੇ ਉੱਪਰ ਆਣ ਡਿੱਗੇ, ਦੋਨਾਂ ਚੋਂ ਇੱਕ ਗੱਲ ਤਾਂ ਪੱਕੀ ਹੈਗੀ ਆ। ਸੋ ਦੋਨਾਂ ਹਾਲਾਤਾਂ ਦੇ ਵਿੱਚ ਮੈਨੂੰ ਲੱਗਦਾ ਕਿ ਇਹਨਾਂ ਨੂੰ ਆਪਣੇ ਬਾਰੇ ਸੋਚਣਾ ਚਾਹੀਦਾ ਕਿ ਆਪਾਂ ਅੱਜ ਖੜ ਕਿੱਥੇ ਗਏ ਆ, ਲੋਕਾਂ ਨੇ ਸਾਨੂੰ ਲਿਆਣ ਕੇ ਖੜਿਆਂ ਕਿੱਥੇ ਕਰ ਦਿੱਤਾ, ਸਾਡੇ 'ਚ ਕਮੀਆਂ ਕਿੱਥੇ ਆ, ਆਪਾਂ ਉਲਝਦੇ ਕਿਹਨਾਂ ਨਾਲ ਫਿਰ ਰਹੇ ਆ ਔਰ ਜਿਨ੍ਹਾਂ ਦਾ ਸਾਥ ਮਾਣਿਆ ਉਹ ਕਿਹਨਾਂ ਨਾਲ ਉਲਝਦੇ ਸੀਗੇ। ਮੈਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਗੱਲ ਕਰਦਾ, ਉਹ ਤੇ ਦਿੱਲੀ ਦੀ ਹਕੂਮਤ ਨਾਲ ਟੱਕਰ ਲੈਂਦੇ ਸੀਗੇ ਔਰ ਇਹ ਇੱਥੇ ਸਾਡੇ ਵਰਗੇ ਪੱਤਰਕਾਰਾਂ ਦੇ ਨਾਲ ਖਹਿੰਦੇ ਪਏ ਆ। ਐਦਾਂ ਦੇ ਹਾਲਾਤ ਬਣ ਗਏ ਇਹਨਾਂ ਦੇ, ਉਹ ਤੋਂ ਉਸ ਸੋਚ ਤੋਂ ਤਾਂ ਕੋਹਾਂ ਦੂਰ ਜਾ ਚੁੱਕੇ ਆ ਜੀ ਇਹ।
ਸੱਜਨ ਸਾਹਿਬ, ਉਹਦੇ ਵਿੱਚ ਨਾ ਵਲਟੋਹਾ ਸਾਹਿਬ ਨੇ ਇੱਕ ਗੱਲ ਆਖੀ ਹੈ ਕਿ ਸਾਫ਼ ਕਹਿ ਦਿੱਤਾ ਗਿਆ ਕਿ ਬੰਦੀ ਸਿੰਘ ਹੈ ਹੀ ਨਹੀਂ ਖੈੜਾ ਸਾਹਿਬ। ਕੀ ਇਹ ਮੱਤ ਹੈਗੀ ਹੈ ਤੁਹਾਡੀ? ਔਰ ਨਾਲ ਦੀ ਨਾਲ ਤੁਹਾਨੂੰ ਆ ਵੀ ਕਿਹਾ ਗਿਆ ਕਿ ਇਹ ਸਿਰਫ ਇੱਕ ਨਫ਼ਰਤ ਭਰੇ ਏਜੰਡੇ ਨੂੰ ਲੈ ਕੇ ਅਗਾਂਹ ਤੁਰਦੇ ਪਏ ਆ।
ਦੇਖੋ, ਬੰਦੀ ਸਿੰਘ ਭਾਈ ਜਗਤਾਰ ਸਿੰਘ ਹਵਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਗੁਰਮੀਤ ਸਿੰਘ, ਭਾਈ ਸ਼ਮਸ਼ੇਰ ਸਿੰਘ, ਭਾਈ ਲਖਵਿੰਦਰ ਸਿੰਘ, ਮੇਰੀਆਂ ਪੁਰਾਣੀਆਂ ਇੰਟਰਵਿਊਜ਼ ਲਾ ਲਓ ਜਾਂ ਉਹਨਾਂ ਤੋਂ ਇਲਾਵਾ ਜਿਹੜੇ ਮੈਂ ਆਪ ਵੀ ਰੋਜ਼ਾਨਾ ਕਿਸੇ ਨਾ ਕਿਸੇ ਵਿਸ਼ੇ ਦੇ ਉੱਪਰ ਗੱਲ ਕਰਦਾ ਹੈਗਾ, ਭਾਈ ਗੁਰਦੀਪ ਸਿੰਘ ਖੈੜਾ ਜੀ ਵਿੱਚ ਸਾਰੇ ਹੀ ਬੰਦੀ ਸਿੰਘ ਜਿਨ੍ਹਾਂ ਨੇ ਲੰਮੀਆਂ ਲੰਮੀਆਂ ਸਜ਼ਾਵਾਂ ਕੱਟੀਆਂ ਨੇ, ਜੇਲ੍ਹਾਂ ਕੱਟੀਆਂ ਨੇ, ਜਿਨ੍ਹਾਂ ਨੇ ਜਾਮੇ ਸ਼ਹਾਦਤ ਪੀਤਾ ਹੈਗਾ, ਜਿਹੜੇ ਸੰਸਾਰ ਦੇ ਉੱਪਰ ਨਹੀਂ ਰਹੇ, ਜਿਨ੍ਹਾਂ ਨੇ ਤਿਲ ਮਾਤਰ ਵੀ ਯੋਗਦਾਨ ਪਾਇਆ ਹੈਗਾ ਠੋਕ ਵਜਾ ਕੇ ਚੜ੍ਹਦੀ ਕਲਾ ਦੇ ਨਾਲ। ਜੇ ਹੁਣ ਵੀ ਕਿਸੇ ਨੇ ਕੋਈ ਮੇਰੇ ਕੋਲ ਗੱਲ ਬੁਲਵਾਉਣੀ, ਤੁਸੀਂ ਮੇਰੇ ਕੋਲ ਬੁਲਵਾ ਲਿਓ। ਆਪਾਂ ਠੋਕ ਵਜਾ ਕੇ ਉਹਨਾਂ ਦੀ ਹਮਾਇਤ ਕਰਦੇ ਹਾਂ। ਸਮੇਂ ਦੀਆਂ ਹਕੂਮਤਾਂ ਦੇ ਮੂਹਰੇ ਉਹਨਾਂ ਨੇ ਗੋਡੇ ਨਹੀਂ ਟੇਕੇ। ਲੋਕ ਇਹਨਾਂ ਦਾ ਮਜ਼ਾਕ ਉਡਾਉਂਦੇ ਆ। ਇਹਨਾਂ ਨੂੰ ਮੈਨੂੰ ਲੱਗਦਾ ਕਿ ਗੱਲਾਂ ਕਰਨ ਲੱਗਿਆਂ ਅਖੇ ਇਹ ਪੱਤਰਕਾਰ ਤੇ ਉਦੋਂ ਜੰਮਿਆ ਵੀ ਨਹੀਂ ਹੋਣਾ। ਹੱਦ ਹੋ ਗਈ ਯਾਰ, ਤੁਸੀਂ ਕਿਹੋ ਜਿਹੀਆਂ ਗੱਲਾਂ। ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਹਾਂ ਵੀ ਜਦੋਂ ਵੱਡੇ ਵੱਡੇ ਸੰਘਰਸ਼ ਚੱਲਦੇ ਹੁੰਦੇ ਆ ਤਾਂ ਉਸ ਵੇਲੇ ਤੁਸੀਂ ਆਪਦੀ ਮਰਜ਼ੀ ਨਾਲ ਜਨਮ ਲੈਂਦੇ ਹੁੰਦੇ ਆ ਵੀ ਮੈਨੂੰ ਜ਼ਰੂਰੀ ਆ ਕਿ ਮੈਂ ਉਸ ਵੇਲੇ ਜੰਮਣਾ ਸੀਗਾ? ਇਹ ਤਾਂ ਗੱਲ ਫਿਰ ਇਹਨਾਂ ਤੇ ਵੀ ਲਾਗੂ ਹੁੰਦੀ ਹੈ। ਮੈਂ ਸਤਿਕਾਰ ਸਹਿਤ ਗੱਲ ਕਰ ਰਿਹਾ, ਸਾਡੇ ਵੱਡੇ ਆ ਉਹ। ਹੁਣ ਕੀ ਤੁਹਾਨੂੰ ਵੀ ਇਹ ਗੱਲ ਕਹਿ ਦਈਏ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਜਾਂ ਭਾਈ ਰਣਜੀਤ ਸਿੰਘ ਜੀ ਸ਼ੇਰੇ ਪੰਜਾਬ ਮਹਾਰਾਜਾ ਜਦੋਂ ਰਾਜ ਸਥਾਪਿਤ ਇੱਥੇ ਕੀਤੇ ਸੀ, ਜਦੋਂ ਉਸ ਵੇਲੇ ਸੰਘਰਸ਼ ਚੱਲਦੇ ਸੀਗੇ, ਉਸ ਵੇਲੇ ਤਾਂ ਤੁਸੀਂ ਜੰਮੇ ਨਹੀਂ ਸੀਗੇ? ਇਹ ਕੋਈ ਗੱਲ ਥੋੜੀ ਹੈਗੀ ਆ। ਤੁਹਾਨੂੰ ਆਪਣੀ ਕੌਮ ਬਾਰੇ, ਤੁਹਾਨੂੰ ਆਪਦੇ ਸੰਘਰਸ਼ ਬਾਰੇ, ਤੁਹਾਨੂੰ ਆਪਦੀ ਹਿਸਟਰੀ ਬਾਰੇ ਕੋਈ ਗੱਲ ਕਰਨ ਲੱਗਿਆ ਜਾਂ ਜੋ ਇਸ ਵੇਲੇ ਚੱਲ ਰਿਹਾ ਹੈਗਾ ਉਹਦੇ ਲਈ ਤੁਹਾਨੂੰ ਪਹਿਲਾਂ ਜੰਮਣਾ ਜ਼ਰੂਰੀ ਆ ਕਿ ਮੈਂ ਉਸ ਵੇਲੇ ਪਹਿਲਾਂ ਜੰਮਿਆ ਹੁੰਨਾ ਤਾਂ ਗੱਲ ਕਰਨੀ? ਮੈਂ ਅੱਜ ਵੀ ਇਹ ਗੱਲ ਕਹਿਣਾ, ਜਿਹੜੇ ਉਹ ਸੰਘਰਸ਼ੀ ਯੋਧੇ ਨੇ ਉਹਨਾਂ ਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਜੇ ਕੋਈ ਟੀਕਾ ਟਿੱਪਣੀ ਕਰਨੀ ਹੈ ਤਾਂ ਜਿਹੜੇ ਉਹਨਾਂ ਦੇ ਬਰਾਬਰ ਦੇ ਕੱਦ ਦੇ ਹੈ ਉਹ ਤਾਂ ਕਰਦੇ ਸ਼ੋਭਦੇ ਆ, ਸਾਡੇ ਵਰਗੇ ਤਾਂ ਸ਼ੋਭਦੇ ਨਹੀਂ ਹੈਗੇ। ਉਦਣ ਵੀ ਇਹ ਗੱਲ ਕੀਤੀ ਸੀਗੀ, ਅੱਜ ਵੀ ਇਹ ਗੱਲ ਕੀਤੀ ਹੈ, ਪਹਿਲਾਂ ਵੀ ਕਰਦੇ ਆ ਤੇ ਅਗਾਂਹ ਵੀ ਇਹ ਗੱਲ ਕਰਦੇ ਰਹਾਂਗੇ। ਜਿਹੜੇ ਲਾਈਨ ਕ੍ਰਾਸ ਕਰਕੇ ਜਮਾਂ ਹੀ ਦੂਏ ਪਾਸੇ ਚਲੇ ਜਾਣਗੇ ਜੇ ਔਰ ਦੂਏ ਪਾਸੇ ਜਾ ਕੇ ਪੰਥ, ਪੰਜਾਬ ਤੇ ਮਨੁੱਖਤਾ ਦਾ ਘਾਣ ਕਰਨ ਵਾਲੇ ਪਾਸੇ ਨੂੰ ਜੇ ਤੁਰਨ ਲੱਗ ਪੈਣਗੇ, ਉਹਨਾਂ ਬਾਰੇ ਜ਼ਰੂਰ ਗੱਲ ਕੀਤੀ ਜਾਊਗੀ। ਅਦਰਵਾਈਜ਼ ਜਿਹੜੇ ਚੁੱਪ ਕਰਕੇ ਘਰੇ ਵੀ ਬਹਿ ਜਾਂਦੇ ਹੈਗੇ ਆ, ਅਸੀਂ ਤੇ ਉਹਨਾਂ ਦੇ ਚਰਨਾਂ ਦੀ ਧੂੜ ਵਰਗੇ ਵੀ ਨਹੀਂ ਹੈਗੇ ਉਹਨਾਂ ਰਾਹਾਂ ਦੇ ਪੰਧੀ। ਈਵਨ ਇੱਥੋਂ ਤੱਕ ਕਿ ਵਿਰਸਾ ਸਿੰਘ ਵਲਟੋਹਾ, ਇਹਨਾਂ ਤੇ ਵੀ NSA ਲੱਗੀ ਰਹੀ, ਮੇਰੇ ਖਿਆਲ ਇੱਕ ਤੋਂ ਵਧੇਰੇ ਵਾਰੀ ਲੱਗੀ ਰਹੀ ਹੈ। ਇਹਨਾਂ ਨੇ ਵੀ ਜੇਲ੍ਹਾਂ ਕੱਟੀਆਂ ਨੇ ਲੰਮੀਆਂ ਲੰਮੀਆਂ, ਬਹੁਤ ਕੁਝ ਇਹਨਾਂ ਨੇ ਝੱਲਿਆ ਉਹਨਾਂ ਸਮਿਆਂ ਦੇ ਵਿੱਚ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਇਹਨਾਂ ਨੇ ਸਾਥ ਵੀ ਮਾਣਿਆ ਹੋਇਆ। ਹੁਣ ਸੋਚ ਕੇ ਵੇਖੋ, ਲੋਕ ਇਹਨਾਂ ਦਾ ਮਜ਼ਾਕ ਉਡਾਉਂਦੇ ਸੀਗੇ। ਹਲਕਾ ਖਡੂਰ ਸਾਹਿਬ ਜਦੋਂ ਇਲੈਕਸ਼ਨ ਹੁੰਦੇ ਸੀਗੇ, ਤੁਸੀਂ ਵੀ ਵੇਖਿਆ, ਮੈਂ ਵੀ ਵੇਖਿਆ, ਸਾਰਿਆਂ ਨੇ ਵੇਖਿਆ, ਲੋਕ ਮਜ਼ਾਕ ਉਡਾਉਂਦੇ ਸੀ, ਪੱਤਰਕਾਰ ਵੀ ਮਜ਼ਾਕ ਉਡਾਉਂਦੇ ਸੀਗੇ। ਕੀ ਕਹਿੰਦੇ ਸੀ ਭਲਾ? ਉਹ ਕਹਿੰਦੇ ਸੀਗੇ, ਸਕੂਲ ਦੇ ਵਿੱਚ ਮੈਡਮ ਨੇ ਨਿਆਣਿਆਂ ਨੂੰ ਪੁੱਛਿਆ ਵੀ ਜੇ ਇੱਕ ਹੱਥ ਤਾਂਹ ਨੂੰ ਖੜਾ ਕਰੀਏ ਤਾਂ ਕੀ ਬਣਦਾ? ਨਿਆਣੇ ਕਹਿੰਦੇ ਜੀ ਸ਼ਕਤੀਮਾਨ। ਜੇ ਦੋਨੇ ਹੀ ਹੱਥ ਖੜੇ ਕਰੋ ਫਿਰ ਕੀ ਬਣਦਾ? ਅਖੇ ਜੀ ਫਿਰ ਵਿਰਸਾ ਸਿੰਘ ਵਲਟੋਹਾ ਬਣਦਾ। ਮੈਂ ਉਸ ਵੇਲੇ ਵੀ, ਮੇਰੀਆਂ ਵੀਡੀਓਜ਼ ਅੱਜ ਵੀ ਪਈਆਂ ਹੋਈਆਂ ਨੇ ਸਾਡੇ ਚੈਨਲ ਦੇ ਉੱਪਰ, ਮੈਂ ਉਦੋਂ ਵੀ ਇਹ ਗੱਲ ਕਰਦਾ ਰਿਹਾ ਵੀ ਜਿਹੜੇ ਲੋਕ ਇਦਾਂ ਮਜ਼ਾਕ ਉਡਾਉਂਦੇ ਆ, ਉਹਨਾਂ ਨੂੰ ਇਸ ਤਰੀਕੇ ਨਾਲ ਮਜ਼ਾਕ ਨਹੀਂ ਉਡਾਉਣਾ ਚਾਹੀਦਾ ਕਿਸੇ ਦਾ ਵੀ, ਵਿਰਸਾ ਸਿੰਘ ਵਲਟੋਹੇ ਹੋਰਾਂ ਦਾ ਵੀ। ਪਰ ਵਲਟੋਹਾ ਜੀ ਨੂੰ ਉਹ ਗੱਲ ਤਾਂ ਸੁਣਨੀ ਨਹੀਂ ਹੈਗੀ, ਉਹਨਾਂ ਨੂੰ ਆਹੀ ਗੱਲਾਂ ਸੁਣਨੀਆਂ, ਹੋਰ ਤਾਂ ਉਹਨਾਂ ਨੂੰ ਕੋਈ ਚੱਜ ਦੀ ਗੱਲ ਸੁਣਨੀ ਨਹੀਂ ਹੈਗੀ। ਮਜ਼ਾਕ ਕਿਉਂ ਨਹੀਂ ਉਡਾਉਣਾ ਭਲਾ, ਉਹ ਵੀ ਮੈਂ ਦੱਸਦਾ ਹੈਗਾ ਕਾਰਨ, ਅੱਜ ਵੀ ਦੱਸਦਾ। ਦੇਖੋ, ਇਹ ਜਿਹੜਾ ਯੁੱਧ ਹੁੰਦਾ ਨਾ, ਜਿਹੜਾ ਸੰਘਰਸ਼ ਹੁੰਦਾ ਆ, ਇਹ ਤਾਂ ਇੱਕ ਅੰਗਿਆਰ ਹੁੰਦੇ ਆ, ਅੰਗਿਆਰ ਵਿਸ਼ੇ ਹੁੰਦੇ ਆ, ਔਰ ਉਹਨਾਂ ਅੰਗਿਆਰਾਂ ਦੇ ਉੱਪਰੋਂ ਤੁਸੀਂ ਲੰਘ ਕੇ ਜਾਣਾ ਹੁੰਦਾ। ਭਾਈ ਗੁਰਦਾਸ ਜੀ ਆਪਦੀਆਂ ਵਾਰਾਂ ਵਿੱਚ ਜ਼ਿਕਰ ਕਰਦੇ ਆ, ਉਹ ਕਹਿੰਦੇ ਗੁਰਸਿੱਖੀ ਬਾਰੀਕ ਹੈ। ਕਿੰਨੀ ਕੁ ਬਰੀਕ ਹੈ ਭਲਾ? ਖੰਡੇ ਧਾਰ ਗਲੀ ਅਤ ਭੀੜੀ। ਖੰਡੇ ਦੀ ਧਾਰ ਦੇ ਉੱਪਰ ਤੁਰਨਾ ਪੈਂਦਾ ਔਰ ਇੱਕ ਭੀੜੀ ਗਲੀ ਦੇ ਵਿੱਚੋਂ ਲੰਘਣਾ ਪੈਂਦਾ। ਇੰਨੀ ਜ਼ਿਆਦਾ ਬਰੀਕ ਹੈ ਇਹ ਸਿੱਖੀ, ਔਰ ਇਸ ਇਸ਼ਕ ਦੀ ਗਲੀ ਦੇ ਵਿੱਚੋਂ ਕੋਈ ਕੋਈ ਪਾਰ ਲੰਘਦਾ। ਗਾਣੇ ਵੀ ਬਣੇ ਹੋਏ ਆ ਇਹਨਾਂ ਗੱਲਾਂ ਦੇ ਉੱਪਰ ਤਾਂ। ਸੋ ਕੋਈ ਜ਼ਰੂਰੀ ਨਹੀਂ ਹੈਗਾ ਕਿ ਜੇ ਬਾਕੀ ਆਪਦੀਆਂ ਹਿੱਕਾਂ ਦੇ ਉੱਪਰ ਖਾ ਕੇ ਜਾਮੇ ਸ਼ਹਾਦਤ ਪੀ ਕੇ ਗਏ ਆ ਤੇ ਵਿਰਸਾ ਸਿੰਘ ਵਲਟੋਹਾ ਜਾਂ ਕੋਈ ਹੋਰ, ਮੈਂ ਆਪਦੀ ਗੱਲ ਕਰ ਲੈਣਾ, ਹਰ ਵਾਰੀ ਕਰਦਾ, ਅੱਜ ਫੇਰ ਕਰਦਾ, ਪਰ ਉਹਨਾਂ ਨੇ ਆਹ ਗੱਲ ਸੁਣਨੀ ਹੋਈ ਨਹੀਂ ਹੈਗੀ। ਮੈਂ ਤੇ ਉਹਨਾਂ ਦੇ ਖਿਲਾਫ ਜੇ ਕੋਈ ਮਜ਼ਾਕ ਉਡਾਉਂਦਾ, ਮੈਂ ਤੇ ਉਹਨਾਂ ਨੂੰ ਵੀ ਕਹਿਣਾ ਕਿ ਨਾ। ਮੈਂ ਤੇ ਜੇ ਕੋਈ ਮੋਦੀ ਨੂੰ ਗਾਲਾਂ ਕੱਢਦਾ, ਮੈਂ ਤੇ ਉਹ ਵੀ ਕਹਿਣਾ ਕਿ ਨਾ ਭਾਈ, ਆਪਦਾ ਭਾਵੇਂ ਵਿਰੋਧੀ ਹੋਵੇ, ਤੁਹਾਡਾ ਦੁਸ਼ਮਣ ਵੀ ਕਿਉਂ ਨਾ ਹੋਵੇ, ਮਾਵਾਂ ਭੈਣਾਂ ਧੀਆਂ ਦੀਆਂ ਗਾਲਾਂ ਕਿਸੇ ਨੂੰ ਆਪਾਂ ਕੱਢਦੇ ਸ਼ੋਭਦੇ ਨਹੀਂ। ਸਿੱਖ ਦਾ ਇਹ ਕਿਰਦਾਰ ਨਹੀਂ ਹੈਗਾ। ਸਿੱਖ ਦੂਜਿਆਂ ਦੀਆਂ ਮਾਵਾਂ ਭੈਣਾਂ ਧੀਆਂ ਨੂੰ ਵੀ, ਭਾਈ ਗੁਰਦਾਸ ਜੀ ਕਹਿੰਦੇ ਆ ਕਿ ਆਪਣੇ ਤੋਂ ਵੱਡੀ ਨੂੰ ਮਾਂ ਸਮਾਨ ਜਾਣਨਾ, ਬਰਾਬਰ ਦੀ ਨੂੰ ਭੈਣ ਔਰ ਛੋਟੀ ਨੂੰ ਧੀ ਕਰਕੇ ਜਾਣਨਾ। ਸਿੱਖਾਂ ਦਾ ਤੇ ਆਹ ਕਿਰਦਾਰ ਹੈਗਾ। ਇਹਨਾਂ ਨੂੰ ਤਾਂ ਵੀ ਐਂ ਲੱਗੀ ਜਾਂਦਾ ਹੈਗਾ ਜੇ, ਤਾਂ ਫੇਰ ਆਪਾਂ ਇਹਨਾਂ ਨੂੰ ਸਮਝਾ ਨਹੀਂ ਜੇ ਸਕਦੇ, ਔਰ ਨਾ ਆਪਾਂ ਇਹਨਾਂ ਨੂੰ ਸਮਝਾਉਣ ਤੇ ਬਹੁਤਾ ਆਪਣਾ ਟਾਈਮ ਵੇਸਟ ਕਰਨਾ ਚਾਹੁੰਦੇ ਆ। ਆਪਾਂ ਚਾਹੁੰਦੇ ਆ ਕਿ ਜਿਹੜਾ ਰਾਹ ਉਹ ਹੈਗਾ, ਉਸ ਰਾਹ ਦੇ ਉੱਪਰ ਤੁਰੀਏ, ਉਹੋ ਜਿਹੀਆਂ ਗੱਲਾਂ ਕਰੀਏ, ਉਸ ਕਿਸਮ ਦਾ ਆਸੇ-ਪਾਸੇ ਵਾਤਾਵਰਨ ਫੈਲਾਉਣ ਦਾ ਆਪਾਂ ਇੱਕ ਯਤਨ ਕਰੀਏ, ਉਦਾਂ ਦੇ ਬਿਰਤਾਂਤ ਘੜੀਏ। ਜਿਹੜੇ ਬਿਰਤਾਂਤ ਹਕੂਮਤ ਦੇ ਵੱਲੋਂ ਗਲਤ ਇੱਥੇ ਘੜ ਕੇ ਲੋਕਾਂ ਦੇ ਮੂਹਰੇ ਸੁੱਟੇ ਜਾਂਦੇ ਆ, ਉਹਨਾਂ ਬਿਰਤਾਂਤਾਂ ਨੂੰ ਭੰਨਣ ਦੀ ਜ਼ਰੂਰਤ ਹੈ। ਔਰ ਜਿਹੜੇ ਮਨੁੱਖਤਾ ਦੇ ਭਲੇ ਵਾਸਤੇ, ਪੰਥ ਅਤੇ ਪੰਜਾਬ ਦੇ ਹਿੱਤ ਵਿੱਚ ਜਿਹੜੇ ਬਿਰਤਾਂਤ, ਉਹਨਾਂ ਨੂੰ ਸਿਰਜਣ ਦੀ ਜ਼ਰੂਰਤ ਆ। ਆਹ ਕੰਮ ਕਰਨ ਦੀ ਜ਼ਰੂਰਤ ਆ ਪੱਤਰਕਾਰਾਂ ਨੂੰ ਵੀ, ਬੁੱਧੀਜੀਵੀ ਵਿਦਵਾਨਾਂ ਨੂੰ ਵੀ ਤੇ ਇਹ ਲੀਡਰਾਂ ਨੂੰ ਵੀ। ਪਰ ਹੁਣ ਇਹ ਲੀਡਰ, ਇਹਨਾਂ ਦੀਆਂ ਕਾਰਗੁਜ਼ਾਰੀਆਂ ਪਿਛਲੇ ਸਮੇਂ 'ਚ ਤੁਹਾਡੇ ਸਾਹਮਣੇ ਹੀ ਹੈ। ਜੇ ਤੁਸੀਂ ਪੁੱਛੋਗੇ ਤਾਂ ਮੈਂ ਇੱਕ ਇੱਕ ਕਰਕੇ ਥੋੜ੍ਹੀਆਂ ਥੋੜ੍ਹੀਆਂ ਤੁਹਾਨੂੰ ਗਿਣਾ ਦੂੰਗਾ।
ਜੀ।
ਨਹੀਂ ਸੱਜਣ ਸਾਹਿਬ, ਮੈਂ ਆ ਵੀ ਪੁੱਛਣਾ ਚਾਹੁੰਦਾ, ਇੱਕ ਵਾਰ ਤੁਸੀਂ ਇਹ ਵੀ ਦੱਸ ਦਿਓ ਕਿ ਭਾਈ ਖਹਿੜਾ ਨੂੰ ਲੈ ਕੇ ਤੁਹਾਡਾ ਪਰਸਪੈਕਟਿਵ ਹੈ ਕੀ, ਕਿਉਂਕਿ ਇੱਕ ਪਾਸੇ ਵਲਟੋਹਾ ਸਾਹਿਬ ਨੇ ਆਪਣਾ ਬਿਆਨ ਤਾਂ ਦੇ ਦਿੱਤਾ, ਪਰ ਹੁਣ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਤੁਸੀਂ ਕੀ ਸੋਚਦੇ ਹੋ ਭਾਈ ਖਹਿੜਾ ਬਾਰੇ।
ਮੈਂ ਭਾਈ ਖਹਿੜਾ ਜੀ ਦੇ ਸੰਬੰਧ ਵਿੱਚ ਇਹ ਸੋਚਦਾ ਕਿ ਜਦੋਂ ਨਾ 4 ਦਿਨ, ਮੈਂ ਵੀ ਬੜੀ ਵਾਰੀ ਜੇਲ੍ਹਾਂ ਵਿੱਚ ਗਿਆ ਹੈਗਾ, ਮੈਂ ਵੀ ਬੜੇ ਕੇਸ ਭੁਗਤੇ ਆ ਤੇ ਪੁਲਿਸ ਦਾ ਤਸ਼ੱਦਦ ਵੀ ਝੱਲਿਆ ਹੋਇਆ। ਜਦੋਂ ਜੇਲ੍ਹ ਦੇ ਵਿੱਚ ਜਾਓ ਨਾ ਜੀ, ਚੌਥੇ ਦਿਨ ਘਰੇ ਫੋਨ ਕਰ ਕਰਕੇ ਬੰਦਾ ਪੁੱਛਣ ਡਿਆ ਹੁੰਦਾ। ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਆਪਣੀ ਗੱਲ ਕਰਦਾ। ਵਕੀਲ ਸਾਹਿਬ ਕੀ ਕਹਿੰਦੇ ਜ਼ਮਾਨਤ ਦੇ ਬਾਰੇ, ਜ਼ਮਾਨਤ ਹੋ ਜਾਊਗੀ ਜਾਂ ਨਾ ਹੋ ਜਾਊਗੀ? ਹੁਣ ਇੱਥੇ ਥੱਲੇ ਕੋਈ ਕਮੈਂਟ ਕਰਕੇ ਆਖੇ, ਲੈ ਗੱਲਾਂ ਐਡੇ ਵੱਡੀਆਂ ਮਾਰਦਾ ਸੱਜਣ, ਉਹ ਐ ਪੁੱਛਣ ਡਿਆ ਹੁੰਦਾ ਘਰੇ, ਹੱਦੂ ਲਾਹਨਤ ਤੇਰੇ। ਮੈਂ ਆਪ ਖੁਦ ਇਹ ਗੱਲ ਬੋਲ ਕੇ ਕਹਿ ਰਿਹਾ ਤਾਂ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਹੋਵੇ ਨਾ ਜੇ 30-30 ਵਰੇ, ਮੈਂ ਆਹ ਗੱਲਾਂ ਸੋਚਦਾ ਮੈਂ ਭਾਈ ਗੁਰਦੀਪ ਸਿੰਘ ਖਹਿੜਾ ਜੀ ਦੇ ਸੰਬੰਧ ਵਿੱਚ, 30-30 ਵਰੇ ਕੱਟਣੇ, ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਹੋਵੇ ਤਾਂ ਸੰਭਵ ਆ ਸਾਰਾ ਕੁਝ ਇਹ। ਇੱਥੇ ਤੇ ਭਾਈ ਹਰਜਿੰਦਰ ਸਿੰਘ ਜਿੰਦਾ, ਭਾਈ ਸੁਖਦੇਵ ਸਿੰਘ ਸੁੱਖਾ, ਇੱਕ ਪਾਸੇ ਜ਼ਿੰਦਗੀ ਦਾ ਰਾਹ ਖੁੱਲਾ ਆ ਔਰ ਇੱਕ ਪਾਸੇ ਫਾਂਸੀ ਦਾ ਰੱਸਾ ਆ। ਜ਼ਿੰਦਗੀ ਦਾ ਰਾਹ ਖੁੱਲਾ ਹੋਣ ਦੇ ਬਾਵਜੂਦ ਵੀ ਉੱਪਰਲੀ ਕੋਰਟ ਵਿੱਚ ਅਪੀਲ ਨਹੀਂ ਕਰਦੇ ਔਰ ਉਹ ਫਾਂਸੀ ਦੇ ਰੱਸੇ ਨੂੰ ਤਰਜੀਹ ਦਿੰਦੇ ਆ। ਅਕਾਲ ਪੁਰਖ ਦੀ ਕਿਰਪਾ ਹੋਵੇ ਤਾਂ ਸ਼ਹਾਦਤਾਂ ਝੋਲੀ ਵਿੱਚ ਪੈਂਦੀਆਂ ਨੇ। ਇਦਾਂ ਹੀ ਵਿਰਸਾ ਸਿੰਘ ਵਲਟੋਹਾ ਜੀ ਦਾ ਮੈਂ ਤਾਂ ਨਹੀਂ ਮਜ਼ਾਕ ਉਡਾਉਂਦਾ, ਔਰ ਜੇ ਕੋਈ ਉਡਾਉਂਦਾ ਮੈਂ ਤਾਂ ਕਹਿੰਦਾ ਕਿ ਨਹੀਂ, ਔਰ ਉਹਦੀ ਦਾਤ ਜਿਹੜੀ ਸ਼ਹੀਦੀ ਵਾਲੀ ਹੈਗੀ ਆ ਉਹਨਾਂ ਦੇ ਕਰਮਾਂ ਵਿੱਚ ਹੀ ਹੈ ਨਹੀਂ ਸੀਗੀ। ਜੇ ਕਰਮਾਂ ਵਿੱਚ ਹੁੰਦੀ ਤਾਂ ਸ਼ਹੀਦੀ ਦੀ ਦਾਤ ਉਹਨਾਂ ਦੀ ਝੋਲੀ ਵਿੱਚ ਵੀ ਜ਼ਰੂਰ ਪੈ ਜਾਂਦੀ। ਮੈਂ ਭਾਈ ਖਹਿੜਾ ਜੀ ਦੇ ਸੰਬੰਧ ਵਿੱਚ ਇਹ ਸੋਚਦਾ ਕਿ 30-30 32-32 ਵਰੇ ਕੱਟਣ ਵਾਲੇ ਬੰਦੀ ਸਿੰਘ ਭਾਵੇਂ ਖਹਿੜਾ ਜੀ ਹੋਣ ਭਾਵੇਂ ਕੋਈ ਹੋਰ ਹੋਵੇ, ਆਪਾਂ ਤਾਂ ਉਹਨਾਂ ਬਾਰੇ ਇਹ ਗੱਲ ਕਰਦੇ ਹਾਂ, ਆਪਾਂ ਉਹਨਾਂ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਟੀਕਾ ਟਿੱਪਣੀ ਕਰਦੇ ਸ਼ੋਭਦੇ ਨਹੀਂ ਹੈਗੇ, ਘੱਟੋ ਘੱਟ ਮੈਂ ਤਾਂ ਨਹੀਂ ਸ਼ੋਭਦਾ। ਜਿਹੜੇ ਉਹਨਾਂ ਦੇ ਬਰਾਬਰ ਦੇ ਕੱਦ ਦੇ ਹੈਗੇ ਆ, ਜਿਹੜੇ ਉਹਨਾਂ ਦੇ ਹਮ ਉਮਰ ਜਾਂ ਉਸ ਵੇਲੇ ਨਾਲ ਸੰਘਰਸ਼ਾਂ 'ਚ ਵਿਚਰਦੇ ਰਹੇ ਆ, ਉਹਨਾਂ ਨੂੰ ਹੋ ਸਕਦਾ ਪਤਾ ਹੋਵੇ ਕਿ ਉਹ ਕਿਹੜੇ ਕੇਸ ਵਿੱਚ ਜਾਂ ਉਹਨਾਂ ਨੇ ਕਿਹੜੇ ਕਿਹੜੇ ਕੋਈ ਕਈ ਸੱਜਣ ਹੋ ਸਕਦਾ ਕਹਿੰਦੇ ਹੋਣ ਕਿ ਉਹ ਕਿਹੜੀ ਜਥੇਬੰਦੀ ਨਾਲ ਸੀਗੇ। ਆ ਹੁਣ ਗੱਲਾਂ ਚੱਲਦੀਆਂ ਵੀ ਪਈਆਂ, ਉਹ ਦੱਸਣ ਉਹਨਾਂ ਨੇ ਕਿਹੜੇ ਕਿਹੜੇ ਐਕਸ਼ਨ ਕੀਤੇ ਆ। ਔਰ ਮੈਂ ਉਹਦੇ ਸੰਬੰਧ ਵਿੱਚ ਫੇਰ ਇਹ ਗੱਲ ਕਹਿਣਾ ਹੈਗਾ, ਜੇ ਕਿਸੇ ਬੰਦੇ ਦੇ ਉੱਪਰ ਇੱਕ ਕੇਸ ਪਿਆ ਹੈਗਾ ਔਰ ਉਸ ਕੇਸ ਦੇ ਵਿੱਚ 30 ਸਾਲ ਜੇਲ੍ਹ ਕੱਟੀ ਹੈ ਕਰਨਾਟਕ ਦੇ ਵਿੱਚ ਜੋ ਹੋਇਆ ਸੀਗਾ ਉਸ ਸੰਬੰਧ ਦੇ ਵਿੱਚ, ਹੁਣ ਇਹ ਤੋਂ ਇਲਾਵਾ ਜੇ ਕੋਈ ਹੋਰ ਐਕਸ਼ਨ ਕੀਤੇ ਹੋਣ ਜਾਂ ਨਾ ਕੀਤੇ ਹੋਣ, ਜੇ ਕੀਤੇ ਹੋਣ ਤਾਂ ਅਗਲਾ ਹੁਣ ਬੋਲ ਕੇ ਤੁਹਾਨੂੰ ਦੁਬਾਰਾ ਦੱਸ ਦੇਵੇ। ਇੱਕ ਗੱਲ ਇਹ ਉਹਨਾਂ ਦੇ ਫੇਵਰ ਦੀ ਮੈਂ ਗੱਲ ਕਰ ਰਿਹਾ। ਦੂਏ ਬੰਨੇ ਜਿਹੜੇ ਉਹਨਾਂ ਨੂੰ ਪੁੱਛਣਾ ਚਾਹੁੰਦੇ ਹੈਗੇ ਆ, ਉਹਨਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਹੈਗਾ ਕਿ ਆਪਾਂ ਐਦਾਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਦੂਜੇ ਨੂੰ ਸਵਾਲ ਪੁੱਛਣ ਦੀ ਬਜਾਏ ਉਹਨਾਂ ਨੂੰ ਮਿਲ ਕੇ ਵੀ ਪੁੱਛਿਆ ਜਾ ਸਕਦਾ ਕਿ ਭਾਈ ਸਾਹਿਬ ਜੀ ਤੁਸੀਂ ਦੱਸੋ ਕੋਈ ਹੋਰ ਤੁਸੀਂ ਕਿਹੜੇ ਕਿਹੜੇ ਐਕਸ਼ਨ ਕੀਤੇ ਆ। ਪਰ ਆਪਾਂ ਇਹ ਸੋਚਦੇ ਆ ਸਾਡੇ ਜ਼ਿਆਦਾਤਰ ਲੋਕ, ਕਿਉਂਕਿ ਉਹਨਾਂ ਨੇ ਬਾਦਲ ਕਿਆਂ ਦੀ ਸਟੇਜ ਦੇ ਉੱਪਰ ਜਾ ਕੇ ਆ ਸਾਰਾ ਕੁਝ ਬੋਲਿਆ, ਹੁਣ ਪੁਰਾਣੀਆਂ ਉਹਨਾਂ ਦੀਆਂ ਕੁਝ ਸਪੀਚਾਂ ਤੁਸੀਂ ਸੁਣ ਕੇ ਵੇਖੋ, ਇੰਟਰਵਿਊਜ਼ ਕਿਸੇ ਸੱਜਣ ਨੇ ਕੀਤੀ ਉਹਨਾਂ ਦੇ ਨਾਲ, ਉਹ ਕਹਿੰਦੇ ਕਿ ਭਾਈ ਜਸਵੀਰ ਸਿੰਘ ਰੋਡੇ ਉਹ ਮੇਰੀ ਇਮਦਾਦ ਕਰਦੇ ਰਹੇ, ਮੇਰੀ ਪੈਰਵਾਈ ਕਰਦੇ ਆ। ਭਾਈ ਬਲਬੀਰ ਸਿੰਘ ਜੀ ਬੈਂਸ ਸਿੱਖ ਰਿਲੀਫ ਦੇ ਮੁਖੀ ਹੈਗੇ ਨੇ, ਇੰਗਲੈਂਡ ਤੋਂ ਆ ਸ਼ਾਇਦ ਉਹ, ਉਹਨਾਂ ਦੀ ਜਥੇਬੰਦੀ ਸਾਡੀ ਕਹਿੰਦੇ ਪਰਿਵਾਰਕ ਲੋੜਾਂ ਪੂਰੀਆਂ ਕਰਦੀ ਹੈ। ਸੋ ਉਹ ਉਦੋਂ ਇਦਾਂ ਕਹਿੰਦੇ ਰਹੇ ਆ। ਔਰ ਮੈਨੂੰ ਲੱਗਦਾ ਕਿ ਜਦੋਂ ਇਹ ਇੱਕ ਮੈਂ ਨਿਮਰਤਾ ਸਹਿਤ ਦੀ ਗੱਲ ਕਰਦਾ ਹੈਗਾ, ਸਾਡੇ ਵੱਡੇ ਆ ਉਹ, ਜਦੋਂ ਆਪਾਂ ਇਦਾਂ ਕਹਿੰਦੇ ਆ ਤੇ ਔਰ ਇਹ ਕੀ ਕਰਦੇ ਹੈਗੇ ਆ ਅਸਲ ਵਿੱਚ ਬੰਦੀ ਸਿੰਘ ਤੇ ਉਹਨਾਂ ਦੀ ਤਾਂ ਸੁਰਤਾਂ ਬੁਰਤਾਂ ਬੜੀਆਂ ਉੱਚੀਆਂ ਹੈਗੀਆਂ ਨੇ। ਇਹ ਪਾਰਟੀਆਂ ਵਾਲੇ ਕੀ ਕਰਦੇ ਹੈਗੇ, ਇਹ ਨਾ ਉਹਨਾਂ ਦੇ ਜਿਹੜੇ ਸੈਂਟੀਮੈਂਟਸ ਨੇ, ਜਾਂ ਉਹਨਾਂ ਨੂੰ ਭਾਈ ਰੋਡੇ ਹੋ ਗਏ ਜਾਂ ਉਹਨਾਂ ਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਹੋ ਗਏ, ਕਿਸੇ ਨਾ ਕਿਸੇ ਗੱਲ ਦੇ ਉੱਪਰ ਕੋਈ ਗੁੱਸਾ ਗਿਲਾ ਹੋ ਸਕਦਾ ਉਹਨਾਂ ਨੂੰ ਹੋਊਗਾ, ਮੈਨੂੰ ਨਹੀਂ ਉਹਦੇ ਬਾਰੇ ਪਤਾ ਹੈਗਾ। ਜਦੋਂ ਤੁਹਾਡਾ ਕਿਸੇ ਨਾਲ ਕੋਈ ਗੁੱਸਾ ਗਿਲਾ ਹੁੰਦਾ ਆ ਔਰ ਜਦੋਂ ਦੂਜੇ ਨੂੰ ਪਤਾ ਲੱਗ ਜਾਂਦਾ ਹੈਗਾ, ਕਈ ਵਾਰ ਅਗਲਾ ਨਾ ਉਹਦਾ ਫਾਇਦਾ ਚੁੱਕਣ ਵਾਸਤੇ ਤੁਹਾਨੂੰ ਸੱਦਾ ਦਿੰਦਾ ਕਿ ਆਹ ਲਓ ਭਾਈ ਸਾਹਿਬ, ਲੈ ਅਸੀਂ ਜੋ ਹੈਗੇ ਤੁਹਾਡੇ ਨਾਲ ਖੜਨ ਵਾਸਤੇ, ਕੱਲ੍ਹ ਨੂੰ ਸਾਡੀ ਸਟੇਜ ਲੱਗਣੀ ਆ, ਤੁਸੀਂ ਸਾਡੀ ਸਟੇਜ ਤੇ ਆਇਓ। ਕਈ ਵਾਰ ਇਦਾਂ ਹੁੰਦਾ ਹੈਗਾ, ਮੈਨੂੰ ਨਹੀਂ ਪਤਾ ਵੀ ਇੱਥੇ ਇਦਾਂ ਹੋਇਆ ਜਾਂ ਨਹੀਂ ਹੋਇਆ, ਮੈਂ ਉਹ ਗੱਲ ਕਰ ਰਿਹਾ ਵੀ ਹੋ ਸਕਦਾ ਇਦਾਂ ਹੁੰਦੀ ਆ ਕਈ ਵਾਰ। ਉਸ ਵੇਲੇ ਬੰਦਾ ਨਾ ਫਿਰ ਕਿਉਂਕਿ ਅਗਲੇ ਦੇ ਪ੍ਰਤੀ ਪਹਿਲੇ ਗੁੱਸਾ ਗਿਲਾ ਹੁੰਦਾ, ਫਿਰ ਉਹਨਾਂ ਦੀ ਸਟੇਜ ਦੇ ਉੱਪਰ ਜਾ ਕੇ ਬੰਦਾ ਕਈ ਵਾਰ ਉਦਾਂ ਦੀਆਂ ਗੱਲਾਂ ਕਰ ਲੈਂਦਾ। ਹੁਣ ਭਾਈ ਰੋਡੇ ਦੇ ਸੰਬੰਧ ਵਿੱਚ ਹੁਣ ਗੱਲਾਂ ਇਦਾਂ ਕੀਤੀਆਂ, ਪਹਿਲਾਂ ਤਾਂ ਨਹੀਂ ਸੀ। ਪੁਰਾਣੀਆਂ ਇੰਟਰਵਿਊ ਤੁਸੀਂ ਸੁਣ ਕੇ ਵੇਖ ਲਓ, ਉਹਦੇ ਵਿੱਚ ਬਕਾਇਦਾ ਉਹਨਾਂ ਨੇ ਉਹਨਾਂ ਦੀ ਸਿਫਤ ਕੀਤੀ, ਕਹਿੰਦੇ ਮੇਰੀ ਪੈਰਵਾਈ ਕਰਦੇ ਆ। ਹੁਣ ਅੱਜ ਕਹਿੰਦੇ ਕਿ ਨਹੀਂ, ਉਹ ਮੇਰਾ ਨੁਕਸਾਨ ਕਰ ਸਕਦੇ ਆ, ਉਹ ਬੰਦੀ ਸਿੰਘਾਂ ਦੀਆਂ ਰਿਹਾਈਆਂ ਇਹੀ ਨਹੀਂ ਚਾਹੁੰਦੇ ਹੈਗੇ। ਅੱਜ ਇਦਾਂ ਹੋ ਗਈ ਗੱਲ ਇਹ।
ਨਹੀਂ, ਹੁਣ ਤਾਂ ਇਹ ਵੀ ਗੱਲਾਂ ਕੀਤੀਆਂ ਜਾ ਰਹੀਆਂ ਕਿ ਸ਼੍ਰੋਮਣੀ akalidal ਨੇ ਇਹੋ ਜਿਹਾ ਕਿਹੜਾ ਲਾਲਚ ਦੇ ਦਿੱਤਾ, ਉਹਨਾਂ ਦੇ ਆਪਣੇ ਹੀ ਹਮਖਿਆਲੀ ਨੇ, ਆਪਣੇ ਹੀ ਨਾਲ ਦੇ ਬੰਦੇ ਨੇ ਜਿਹੜੇ ਹੁਣ ਇਹ ਗੱਲਾਂ ਚੱਕਦੇ ਪਏ ਨੇ।
ਦੇਖੋ, ਲਾਲਚ ਵਾਲੀ ਜਿਹੜੀ ਗੱਲ ਵਾ ਨਾ, ਇਹਦੇ ਬਾਰੇ ਤਾਂ ਹੁਣ ਸ਼੍ਰੋਮਣੀ ਕਮੇਟੀ ਵਾਲੇ ਜਾਂ akalidal ਵਾਲੇ ਜਾਂ ਭਾਈ ਖੈੜਾ ਜੀ ਉਹ ਖੁਦ ਦੱਸ ਸਕਦੇ ਆ। ਪਰ ਮੈਂ ਇੱਕ ਗੱਲ ਜ਼ਰੂਰ ਉਦਣ ਵੀ ਕੀਤੀ ਸੀਗੀ, ਅੱਜ ਵੀ ਕਰਦਾ ਤੇ ਅਗਾਂਹ ਵੀ ਕਰਾਂ ਮੈਂ ਉਹ ਗੱਲ, ਉਸ ਗੱਲ ਤੋਂ ਮੈਂ ਨਹੀਂ ਭੱਜਦਾ ਹੈਗਾ। ਉਹ ਗੱਲ ਇਹ ਆ, ਬੰਦੀ ਸਿੰਘਾਂ ਦਾ ਬਹੁਤ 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 ਜ਼ਿਆਦਾ ਸਤਿਕਾਰ, ਉਹਨਾਂ ਦਾ ਦੇਣ ਆਪਾਂ ਦੇ ਹੀ ਨਹੀਂ ਸਕਦੇ ਹੈਗੇ। ਉਹਨਾਂ ਨੂੰ ਤਾਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਉਹਨਾਂ ਸਮੇਂ 'ਚ ਕਹਿੰਦੇ ਹੁੰਦੇ, ਮੈਂ ਆਪਣੇ ਸਿੰਘਾਂ ਨੂੰ ਸੋਨੇ ਨਾਲ ਤੋਲ ਦਿਆਂ। ਤੁਸੀਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਦੋਂ ਆਪਾਂ ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚ ਜਦੋਂ ਪਹਿਲੀ ਰਾਤ, ਜਦੋਂ ਨਾ ਅਗਲੇ ਦਿਨ ਜੰਗ ਦਾ ਮੈਦਾਨ ਭਖਣਾ ਆ, ਸਿੰਘ ਸ਼ਹੀਦ ਹੁੰਦੇ ਆ, ਔਰ ਉਸ ਤੋਂ ਪਹਿਲੀ ਜਿਹੜੀ ਰਾਤ ਹੈਗੀ ਆ, ਗੁਰੂ ਸਾਹਿਬ ਜੀ ਆਪਣੇ ਗੁਰਸਿੱਖਾਂ ਨੂੰ, ਸਿੰਘਾਂ ਨੂੰ ਕਿੱਦਾਂ ਆਪਦੇ ਉਹਨਾਂ ਦੇ ਸਿਰ ਪੱਟ ਦੇ ਉੱਪਰ ਰੱਖ ਰੱਖ ਕੇ ਕਿੱਦਾਂ ਉਹਨਾਂ ਦੇ ਕੇਸ ਸਵਾਰਦੇ ਆ, ਕਿਸੇ ਦੀ ਦਸਤਾਰ ਢਿੱਲੀ ਹੋ ਗਈ ਆ, ਉਹ ਦਸਤਾਰ ਠੀਕ ਕਰਦੇ ਆ, ਕਿੱਦਾਂ ਗੁਰੂ ਸਾਹਿਬ ਜੀ ਉਹਨਾਂ ਨੂੰ ਪਿਆਰ ਕਰਦੇ ਹੈਗੇ ਆ। ਦੇਖੋ, ਜਿਹੜੇ ਕੁਰਬਾਨੀਆਂ ਦੇ ਰਾਹੇ ਤੁਰੇ ਹੁੰਦੇ ਆ ਨਾ, ਉਹਨਾਂ ਦੇ ਉੱਪਰ ਵਾਹਿਗੁਰੂ ਜੀ ਇੰਨੀ ਕਿਰਪਾ ਕਰਦੇ ਸਤਿਗੁਰੂ ਜੀ, ਔਰ ਸਤਿਗੁਰੂ ਦੇ ਜਿਹੜੇ ਅਗਾਂਹ ਸਿੱਖ ਹੈਗੇ ਆ, ਉਹਨਾਂ ਦਾ ਵੀ ਫਰਜ਼ ਬਣਦਾ ਕਿ ਉਹ ਉਹਨਾਂ ਦੀ ਰਿਸਪੈਕਟ ਕਰਨ। ਗੁਰੂ ਸਾਹਿਬ ਜੀ ਉਹਨਾਂ ਨੂੰ ਵੱਡੇ ਵੱਡੇ ਰੁਤਬੇ, ਵੱਡੇ ਵੱਡੇ ਮਾਣ ਬਖਸ਼ਦੇ ਆ। ਗੁਰੂ ਕਦੀ ਵੀ ਨਹੀਂ ਚਾਹੁੰਦਾ ਹੈਗਾ ਕਿ ਮੇਰਾ ਸਿੱਖ ਭੁੱਖਾ ਸੌਵੇ, ਤੇ ਗੁਰੂ ਦਾ ਸਿੱਖ ਖਾਲਸਾ ਪੰਥ ਉਹ ਵੀ ਨਹੀਂ ਚਾਹੁੰਦਾ ਹੈਗਾ ਇੱਦਾਂ, ਉਹ ਵੀ ਚਾਹੁੰਦਾ ਹੈਗਾ ਕਿ ਉਹਨਾਂ ਨੂੰ ਪੂਰੀਆਂ ਸੁੱਖ ਸਹੂਲਤਾਂ ਮਿਲਣ। ਪਰ ਹੁੰਦਾ ਪਤਾ ਕੀ ਹੈਗਾ, ਇਹ ਜਿਹੜੇ ਬੰਦੇ ਹੈਗੇ ਨਾ ਸਿਆਸੀ ਪਾਰਟੀਆਂ ਵਾਲੇ, ਹੁਣ ਕਿਉਂਕਿ ਗ੍ਰਾਫ ਡਿੱਗ ਡਿੱਗ ਕੇ, ਡਿੱਗ ਡਿੱਗ ਕੇ ਬਹੁਤ ਹੀ ਜ਼ਿਆਦਾ ਨੀਵਾਂ ਆ ਚੁੱਕਾ ਹੈਗਾ, ਜ਼ਮੀਨ ਦੇ ਉੱਪਰ ਇਸ ਵੇਲੇ ਲਿਟਣ ਤੱਕ ਦੇ ਹਾਲਾਤ ਬਣ ਗਏ। ਸਾਡੇ ਵਰਗੇ ਮਾਮੂਲੀ ਜਿਹੇ ਪੱਤਰਕਾਰਾਂ ਦੇ ਉੱਪਰ ਕਮੈਂਟਬਾਜ਼ੀਆਂ ਕਰਨ ਡਏ ਆ, ਪੋਸਟਾਂ ਪਾਉਣ ਲੱਗ ਪਏ ਆ। ਅੱਗੇ ਸਾਡੇ ਵਰਗੇ ਦੀਂਹਦੇ ਹੀ ਨਹੀਂ ਸੀ ਹੁੰਦੇ ਉਹਨਾਂ ਨੂੰ। ਇੱਦਾਂ ਦੇ ਹਾਲਾਤ ਬਣ ਗਏ। ਇਹਨਾਂ ਨੇ ਉਹਨਾਂ ਦੇ ਜਿਹੜੇ ਉਹ ਸੈਂਟੀਮੈਂਟ ਸੀਗੇ ਨਾ, ਜਾਂ ਉਹਨਾਂ ਨੂੰ ਮਾਨ ਸਾਹਿਬ ਜਾਂ ਰੋਡੇ ਜੀ ਜਾਂ ਕੋਈ ਹੋਰ, ਉਹਨਾਂ ਦੇ ਨਾਲ ਜਿਹੜੇ ਉਹਨਾਂ ਨੂੰ ਇਤਰਾਜ਼ ਸੀਗੇ, ਉਹਨਾਂ ਨੇ ਇਹਨਾਂ ਦੀ ਸਟੇਜ ਦੇ ਉੱਪਰ ਜਾ ਕੇ ਉਹ ਇਤਰਾਜ਼ ਜ਼ਾਹਰ ਕਰ ਦਿੱਤੇ ਔਰ ਇਹਨਾਂ ਨੇ ਉਹਨਾਂ ਨੂੰ ਸਾਂਭ ਕੇ ਰੱਖ ਲਿਆ ਔਰ ਹੌਲੀ ਹੌਲੀ ਕਰਕੇ ਅਗਲੇ ਦਿਨ 1 ਮਿੰਟ ਦਾ, 1.25 ਮਿੰਟ ਦਾ, 1.5-1.5 ਮਿੰਟ ਦਾ ਕਲਿੱਪ ਕੱਢ ਕੱਢ ਕੇ ਅੱਡ ਅੱਡ ਪਾਉਣਾ ਸ਼ੁਰੂ ਕਰ ਦਿੱਤਾ। ਦਰਅਸਲ ਕਸੂਰ ਉਹਨਾਂ ਦਾ ਨਹੀਂ ਹੈਗਾ, ਟੀਕਾ ਟਿੱਪਣੀ ਉਹਨਾਂ ਦੇ ਉੱਪਰ ਨਹੀਂ ਮੈਂ ਕਰ ਰਿਹਾ, ਉਹਨਾਂ ਦੇ ਉੱਪਰ ਮੈਂ ਸਵਾਲੀਆ ਨਿਸ਼ਾਨ ਨਹੀਂ ਖੜ੍ਹੇ ਕਰ ਰਿਹਾ ਖਹਿੜਾ ਜੀ ਦੇ ਉੱਪਰ, ਮੈਂ ਇਹਨਾਂ ਦੀ ਪਾਰਟੀ ਦੇ ਉੱਪਰ ਕਰ ਰਿਹਾ ਹੈਗਾ ਕਿ ਤੁਸੀਂ ਬੰਦੀ ਸਿੰਘ ਜਿਹੜੇ ਨੇ ਉਹਨਾਂ ਨੂੰ ਆਪਦੇ ਹਿੱਤਾਂ ਦੇ ਵਾਸਤੇ ਕਿੱਦਾਂ ਵਰਤ ਰਹੇ ਹੋ, ਇਹ ਠੀਕ ਗੱਲ ਨਹੀਂ ਹੈ, ਇਹ ਕਹਿ ਰਿਹਾ ਜੀ ਮੈਂ।
ਅੱਛਾ ਸੱਜਣ ਸਾਹਿਬ, ਮੈਂ ਇਹ ਵੀ ਪੁੱਛਣਾ ਚਾਹੁੰਦਾ ਹਾਂ ਕਿ ਬੜੇ ਲੋਕ ਇਤਰਾਜ਼ ਕਰ ਰਹੇ ਹੈ ਕਿ ਭਾਈ ਖਹਿੜਾ ਸਾਹਿਬ ਸ਼੍ਰੋਮਣੀ akalidal ਦੇ ਸਟੇਜ ਤੇ ਗਏ ਆ, ਸੁਖਬੀਰ ਸਿੰਘ ਬਾਦਲ ਦੇ ਨਾਲ ਉਹਨਾਂ ਨੇ ਸਟੇਜ ਸਾਂਝੀ ਕੀਤੀ ਹੈ। ਇਹ ਇਤਰਾਜ਼ ਲੋਕ ਕਰਦੇ ਪਏ ਨੇ, ਪੰਥ ਦੇ ਵਿੱਚ ਇਤਰਾਜ਼ ਕੀਤਾ ਜਾ ਰਿਹਾ, ਕੀ ਤੁਹਾਨੂੰ ਵੀ ਇਸ ਚੀਜ਼ ਨਾਲ ਇਤਰਾਜ਼ ਹੈਗਾ ਆ?
ਮੈਨੂੰ ਇਸ ਗੱਲ ਦਾ ਨਾ ਉੱਦਾਂ ਤਾਂ ਕੋਈ ਇਤਰਾਜ਼ ਨਹੀਂ ਹੈਗਾ, ਜੇ ਉੱਥੇ ਚਲੇ ਵੀ ਗਏ ਹੈਗੇ ਆ ਤਾਂ ਕੋਈ ਐਡੀ ਗੱਲ ਨਹੀਂ ਹੈਗੀ, ਪਰ ਉੱਥੇ ਜਾ ਕੇ ਜਿਹੜੀਆਂ ਗੱਲਾਂ ਬੋਲੀਆਂ ਨੇ ਨਾ, ਤਾਂ ਉਹਨਾਂ ਗੱਲਾਂ ਦੇ ਉੱਪਰ ਇਤਰਾਜ਼ ਜ਼ਰੂਰ ਹੈਗਾ। ਤੇ ਔਰ ਜਿਹੜਾ ਖਾਲਸਾ ਪੰਥ ਇਸ ਗੱਲ ਦੇ ਉੱਪਰ ਇਤਰਾਜ਼ ਕਰਦਾ ਹੈਗਾ, ਕਿਉਂਕਿ ਮੈਂ ਇਕੱਲਾ ਪੱਤਰਕਾਰ ਹੀ ਨਹੀਂ ਹੈਗਾ, ਪੱਤਰਕਾਰ ਹੋਣ ਦੇ ਨਾਤੇ ਅਗਲਾ ਜਿੱਥੇ ਮਰਜ਼ੀ ਜਾਵੇ ਹੈ ਨਾ, ਪਰ ਖਾਲਸਾ ਪੰਥ ਦਾ ਇੱਕ ਹਿੱਸਾ ਹੋਣ ਦੇ ਨਾਤੇ ਮਨ ਵਿੱਚ ਇਦਾਂ ਦੇ ਖਿਆਲਾਤ ਜ਼ਰੂਰ ਆਉਂਦੇ ਹੈਗੇ ਆ ਔਰ ਆਉਣੇ ਚਾਹੀਦੇ ਵੀ ਹੈਗੇ। ਮੈਨੂੰ ਲੱਗਦਾ ਕਿ ਕਿਹਨੂੰ ਨਹੀਂ ਪਤਾ ਹੈਗਾ, ਭਾਈ ਗੁਰਦੀਪ ਸਿੰਘ ਖਹਿੜਾ ਜੀ ਨੂੰ ਵੀ ਤਾਂ ਇਹਨਾਂ ਸਾਰੀਆਂ ਗੱਲਾਂ ਦਾ ਪਤਾ ਹੀ ਆ ਨਾ, ਪਰ ਉਹਦੇ ਬਾਵਜੂਦ ਵੀ ਉਹ ਉੱਥੇ ਗਏ ਆ, ਤਾਂ ਇਹ ਉਹੀ ਦੱਸ ਸਕਦਾ ਵੀ ਉਹ ਕਿਉਂ ਗਏ ਹੋਣਗੇ। ਮਸਲਨ ਤੁਸੀਂ ਦੇਖੋ, ਇਤਰਾਜ਼ ਕਰਨਾ ਖਾਲਸਾ ਪੰਥ ਦਾ, ਇਤਰਾਜ਼ ਕਿਉਂ ਨਾ ਕਰੇ ਖਾਲਸਾ ਪੰਥ, ਜਦੋਂ ਪਤਾ ਹੋਵੇ ਕਿ ਇਹਨਾਂ ਦੀਆਂ ਆਪਣੀਆਂ ਸਰਕਾਰਾਂ ਦੇ ਵੇਲੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪਾਂ ਦੀਆਂ ਬੇਅਦਬੀਆਂ ਲਗਾਤਾਰ ਹੋਈਆਂ ਹੋਣ। ਅੱਜ ਜਿਹੜਾ ਪ੍ਰਦੀਪ ਕਲੇਰ ਦਾ ਜ਼ਿਕਰ ਕਰਦੇ ਆ ਬਾਰ-ਬਾਰ, ਪ੍ਰਦੀਪ ਕਲੇਰ ਨੂੰ ਕੋਈ ਹੀਰੋ ਬਣਾ ਕੇ ਪੇਸ਼ ਨਹੀਂ ਕਰ ਰਿਹਾ, ਨਾ ਕੋਈ ਉਹਨੂੰ ਪੰਥਕ ਸਮਝ ਕੇ ਪੇਸ਼ ਕਰ ਰਿਹਾ ਹੈਗਾ, ਭਾਵੇਂ ਕੋਈ ਪੱਤਰਕਾਰ ਆ ਤੇ ਭਾਵੇਂ ਖਾਲਸਾ ਪੰਥ ਦਾ ਕੋਈ ਵੀ ਇੱਕ ਹਿੱਸਾ, ਕੋਈ ਵੀ ਧਿਰ, ਕੋਈ ਵੀ ਜਥੇਬੰਦੀ। ਪ੍ਰਦੀਪ ਕਲੇਰ ਬੇਅਦਬੀ ਦਾ ਦੋਸ਼ੀ ਹੈ, ਵਾਅਦਾ ਮੁਆਫ ਕਿਉਂਕਿ ਗਵਾਹ ਬਣ ਚੁੱਕਾ ਹੈਗਾ, ਇਸ ਕਰਕੇ ਉਹ ਕਈ ਤਰ੍ਹਾਂ ਦੇ ਖੁਲਾਸੇ ਕਰ ਰਿਹਾ। ਹੁਣ ਜਦੋਂ ਉਹ ਖੁਲਾਸੇ ਕਰ ਰਿਹਾ ਹੈਗਾ, ਉਸ ਵੇਲੇ ਫਿਰ ਇਹਨਾਂ ਨੂੰ ਬਹੁਤ ਸਾਰੀਆਂ ਗੱਲਾਂ ਦੀ ਹੁਣ ਤਕਲੀਫ ਹੋਣ ਡਈ ਹੋਆ। ਗੱਲ ਸਿਰਫ ਇਹੀ ਆ। ਔਰ ਇਹਨਾਂ ਨੂੰ ਵੀ ਤਾਂ ਇਸ ਗੱਲ ਦਾ ਪਤਾ ਹੀ ਆ ਖਹਿੜਾ ਜੀ ਨੂੰ ਕਿ ਇਹ ਉਹਨਾਂ ਸਾਰੀਆਂ ਚੀਜ਼ਾਂ ਦੇ ਦੋਸ਼ੀ ਆ। ਹੁਣ ਅੱਜ ਭਗਵੰਤ ਮਾਨ ਦੇ ਉੱਪਰ ਤੰਜ਼ ਕੱਸਦੇ ਆ ਕਿ ਇਹਨਾਂ ਨੇ ਕਿਹਾ ਸੀਗਾ ਜੇ ਅਸੀਂ ਨਸ਼ਾ ਖਤਮ ਕਰ ਦਾਂਗੇ ਇੰਨੇ ਕੁ ਦਿਨਾਂ ਦੇ ਵਿੱਚ, ਅਸੀਂ ਬੇਅਦਬੀਆਂ ਦੇ ਦੋਸ਼ੀ, ਵੀ ਤੁਸੀਂ ਕੱਖ ਵੀ ਨਹੀਂ ਕਰ ਪਾਏ ਹਾਲੇ ਤੱਕ। ਮੈਂ ਇਹਨਾਂ ਨੂੰ ਇਹ ਗੱਲ ਪੁੱਛਣੀ ਚਾਹੁੰਦਾ ਕਿ ਤੁਸੀਂ ਦੱਸ ਦਿਓ, ਜਦੋਂ ਤੁਹਾਡੀਆਂ ਆਪਦੀਆਂ ਸਰਕਾਰਾਂ ਸੀਗੀਆਂ, ਉਸ ਵੇਲੇ ਤਾਂ ਤੁਹਾਡੇ ਕੋਲ ਸੀਗਾ ਨਾ ਸਾਰਾ ਕੁਝ, ਗ੍ਰਹਿ ਮੰਤਰਾਲਾ ਵੀ ਤੁਹਾਡੇ ਕੋਲ, ਸਾਰਾ ਕੁਝ ਤੁਹਾਡੇ ਕੋਲ ਸੀਗਾ, ਉਸ ਵੇਲੇ ਤੁਸੀਂ ਉਹ ਸਾਰਾ ਕੁਝ ਕਿਉਂ ਨਾ ਕਰ ਲਿਆ?
ਲੋਕ ਇੰਨੇ ਬੇਵਕੂਫ ਥੋੜੀ ਹੈਗੇ ਆ, ਲੋਕ ਸਿਆਣੇ ਆ। ਖਾਲਸਾ ਪੰਥ ਸੁਚੇਤ ਹੈ, ਖਾਲਸਾ ਪੰਥ ਜਾਗਦਾ ਹੈ ਔਰ ਭਾਈ ਖਹਿੜਾ ਜੀ ਵੀ ਜਾਗਦੇ ਨੇ, ਪਰ ਉਹਨਾਂ ਦੀ ਪਤਾ ਨਹੀਂ ਕੀ ਕਾਰਨ ਬਣ ਗਿਆ ਹੋਊਗਾ ਜਿਹਦੇ ਕਰਕੇ ਉਹ ਚਲ ਗਏ ਆ। ਉਦੋਂ ਪਿੱਛੇ ਚੱਲ ਜਾਓ, ਬੰਦੀ ਸਿੰਘ ਨੇ, ਖਾੜਕੂ ਸਿੰਘ ਨੇ ਭਾਈ ਗੁਰਦੀਪ ਸਿੰਘ ਜੀ ਖਹਿੜਾ ਲੰਬਾ ਸਮਾਂ ਜੇਲ੍ਹ ਕੱਟੀ ਹੈ। ਕਾਹਦੇ ਵਾਸਤੇ ਜੇਲ੍ਹ ਕੱਟੀ ਹੈ ਭਲਾ? ਆਪਣੇ ਹੱਕਾਂ ਦੀ ਖਾਤਰ ਸੰਘਰਸ਼ ਕਰਨ ਵਾਲੇ, ਆਪਣੇ ਪੰਥ ਤੇ ਪੰਜਾਬ ਦੀਆਂ ਵਾਜਬ ਹੱਕਾਂ ਦੇ ਮੰਗਾਂ ਦੇ ਵਾਸਤੇ ਸੰਘਰਸ਼ ਕਰਦੇ ਪਏ ਸੀਗੇ। ਔਰ ਸੰਤ ਭਿੰਡਰਾਂ ਵਾਲਿਆਂ ਨੇ ਆਖਿਆ ਸੀਗਾ ਕਿ ਜਿੱਦਾਂ ਹੁਣ ਦਰਬਾਰ ਸਾਹਿਬ ਦੇ ਅੰਦਰ ਪੁਲਿਸ ਦੇ ਨਾਪਾਕ ਪੈਰ ਪਏ ਤਾਂ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ। ਉਹ ਨੀਂਹ ਰੱਖੀ ਗਈ, ਨਾਪਾਕ ਪੈਰ ਹਕੂਮਤ ਦੇ ਉੱਤੇ ਪਏ, ਫੌਜ ਦੇ ਪਏ। ਉਸ ਤੋਂ ਬਾਅਦ ਉੱਤੇ ਮਹਿਲ ਉਸਾਰਨ ਵਾਸਤੇ ਖਾੜਕੂ ਸਿੰਘਾਂ ਨੇ ਇੰਨੀਆਂ ਲੰਮੀਆਂ ਜੇਲ੍ਹਾਂ ਕੱਟੀਆਂ, ਸਜ਼ਾਵਾਂ ਕੱਟੀਆਂ ਔਰ ਤਸ਼ੱਦਦ ਸਾਰਾ ਕੁਝ ਝੱਲਿਆ, ਪਰਿਵਾਰਾਂ ਦੇ ਪਰਿਵਾਰ ਉਹਨਾਂ ਨੇ ਉਜਾੜ ਲਏ ਕਹਿ ਲਓ ਹਨਾ, ਸਾਰਾ ਕੁਝ ਹੋ ਗਿਆ ਔਰ ਜਹਾਨੋਂ ਰੁਖਸਤ ਹੋ ਗਏ। ਅੱਜ ਵੀ ਜੇਲ੍ਹਾਂ 'ਚ ਬੰਦ ਹੈਗੇ ਆ। ਉਹਨਾਂ ਵਿੱਚੋਂ ਭਾਈ ਗੁਰਦੀਪ ਸਿੰਘ ਖਹਿੜਾ ਜੀ ਵੀ ਹੈਗੇ ਆ। ਹੁਣ ਜਿਹੜੇ ਉਸ ਵੇਲੇ ਕੌਮ ਦਾ ਘਾਣ ਕਰਨ ਵਾਲੇ ਵੱਡੇ ਵੱਡੇ ਆਫੀਸਰ ਸੀਗੇ, ਉਹਨਾਂ ਨੂੰ ਬਾਦਲ ਹੁਣੀ ਆਪਣੀ ਸੱਤਾ ਦੇ ਵੇਲੇ ਵੱਡੇ ਵੱਡੇ ਅਹੁਦਿਆਂ ਦੇ ਉੱਪਰ ਮੁੜ ਮੁੜ ਨਿਵਾਜ਼ਦੇ ਰਹੇ ਆ, ਦੁਬਾਰਾ ਦੁਬਾਰਾ ਡੀਜੀਪੀ ਲਾਉਂਦੇ ਰਹੇ ਆ। ਸੁਮੇਧ ਸੈਣੀ ਹੁਣਾਂ ਨੂੰ ਤੁਸੀਂ ਵੇਖ ਲਓ, ਤੁਸੀਂ ਇਜ਼ਹਾਰ ਆਲਮ ਡੀਜੀਪੀ ਸਾਬਕਾ, ਇਜ਼ਹਾਰ ਆਲਮ ਨੂੰ ਆਪਣੀ ਪਾਰਟੀ ਦੇ ਵੱਲੋਂ ਟਿਕਟ ਦੇ ਕੇ ਨਿਵਾਜ਼ਦੇ ਆ। ਖਹਿੜਾ ਜੀ ਨੂੰ ਵੀ ਤਾਂ ਇਸ ਗੱਲ ਦਾ ਪਤਾ ਹੀ ਆ ਨਾ। ਹੁਣ ਵਾਹਿਗੁਰੂ ਜਾਣੇ, ਕਈ ਵਾਰ ਬੰਦਾ ਹੁੰਦਾ ਵੀ ਇੱਕ ਅੱਧਾ ਦਿਨ ਨਾ ਕੋਈ ਇਦਾਂ ਦੀ ਗੱਲ ਹੋ ਗਈ, ਉਸ ਤੋਂ ਬਾਅਦ ਬੰਦਾ ਮਹਿਸੂਸ ਕਰਦਾ ਕਿ ਉਹ ਯਾਰ ਕੰਮ ਗਲਤ ਜਿਹਾ ਹੋ ਗਿਆ। ਇਹ ਉਹ ਦੱਸ ਸਕਦੇ ਆ ਉਹਨਾਂ ਦੇ ਮਨ ਵਿੱਚ ਕੀ ਹੈਗਾ। ਮੈਂ ਉਹਨਾਂ ਦੇ ਉੱਪਰ ਤਾਂ ਕੋਈ ਟਿੱਪਣੀ ਕਰਦਾ ਹੀ ਨਹੀਂ ਹੈਗਾ, ਪਰ ਇਹਨਾਂ ਨੇ ਵਰਤਿਆ ਉਹਨਾਂ ਨੂੰ। ਮੈਂ ਇਹ ਗੱਲ ਕਰ ਰਿਹਾ ਬਾਰ-ਬਾਰ, ਹੁਣ ਵੀ ਕੋਈ ਇਹ ਨਾ ਲਵੇ ਕਿ ਮੈਂ ਖਹਿੜਾ ਜੀ ਦੇ ਉੱਤੇ ਕੋਈ ਟਿੱਪਣੀ ਕਰ ਰਿਹਾ। ਖਹਿੜਾ ਜੀ ਦੇ ਉੱਪਰ ਕੋਈ ਟਿੱਪਣੀ ਨਹੀਂ ਹੈਗੀ, ਭਲੇ ਬਹੁਤ ਵਧੀਆ ਇਨਸਾਨ ਹੈਗੇ ਆ ਉਹ, ਪਰ ਇਹ ਸ਼ਾਤਰ ਲੋਕ ਨਾ ਉਹਨਾਂ ਨੂੰ ਆਪਣੇ ਹਿੱਤਾਂ ਦੇ ਵਾਸਤੇ ਵਰਤ ਲੈਂਦੇ ਹੈਗੇ ਆ। ਉਹਨਾਂ ਨੂੰ ਵੀ ਪਤਾ ਇਸ ਗੱਲ ਦਾ, ਕਿਹਨੂੰ ਨਹੀਂ ਪਤਾ ਹੈਗਾ।
ਅੱਛਾ, ਭਾਈ ਅੰਮ੍ਰਿਤਪਾਲ ਸਿੰਘ ਬਾਰੇ ਵੀ ਗੱਲਾਂ ਕੀਤੀਆਂ ਗਈਆਂ, ਉਹਦੇ ਵਿੱਚ ਉਹਨਾਂ ਨੇ ਸਾਫ਼ ਕਿਹਾ ਕਿ ਇਹਦੇ 1.5 ਸਾਲ ਬਾਅਦ ਹੀ ਲੇਲੜੀਆਂ ਕੱਢਣ ਲੱਗ ਗਿਆ, ਇਹ ਸ਼ਬਦ ਉਹਨਾਂ ਨੇ ਵਰਤਿਆ ਸੀਗਾ। ਇਹ ਉਵੇਂ ਦਾ ਹੀ ਸ਼ਬਦ ਨਹੀਂ ਲੱਗਦਾ ਜਿਵੇਂ ਦਾ ਪਹਿਲਾਂ ਪ੍ਰਚਾਰਿਆ ਜਾ ਰਿਹਾ ਸੀ?
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸ ਹਟਿਆ, ਉਹ 1.5 ਸਾਲ ਬਾਅਦ ਜੇ ਕਿਸੇ ਨੂੰ ਲੱਗਦਾ ਕਿ ਲੇਲੜੀਆਂ ਕੱਢਣ ਲੱਗ ਪਿਆ, ਮੈਂ ਤੁਹਾਨੂੰ ਆਪਦੀ ਗੱਲ ਦਾ ਆਪਣੇ ਮੂੰਹੋਂ ਦੱਸ ਰਿਹਾ। ਅਸੀਂ ਚੌਥੇ ਦਿਨ ਪੁੱਛਣ ਡਏ ਹੁੰਨੇ ਆ। ਬਾਕੀ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰ ਦੇਵੇ ਜੇ ਤਾਂ ਫਾਂਸੀਆਂ ਦੇ ਤਖਤੇ ਦੇ ਉੱਪਰ ਵੀ ਝੂਲ ਜਾਈਏ ਹੱਸ ਹੱਸ ਕੇ। ਉਹ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਦੇ ਸਦਕਾ ਆ। ਤੇ ਉਹ ਤਾਂ ਫਿਰ 1.5 ਸਾਲ ਬਾਅਦ ਜੇ ਕਿਸੇ ਨੂੰ ਲੱਗਦਾ ਕਿ ਲੇਲੜੀਆਂ ਕੱਢਣ ਲੱਗ ਪਿਆ, ਉਹਦੇ ਵਿੱਚ ਵੀ ਮੈਂ ਉਦਣ ਵੀ ਗੱਲ ਕੀਤੀ ਸੀਗੀ, ਅੱਜ ਵੀ ਮੈਂ ਗੱਲ ਕਰਦਾ। ਅੰਮ੍ਰਿਤਪਾਲ ਸਿੰਘ ਹੁਣ ਘੱਟ ਉਮਰ ਦਾ ਲਾ ਲਓ, ਹੁਣ ਕਈ ਵਾਰ ਨਾ ਵੱਡਿਆਂ ਨੂੰ ਇਹ ਹੁੰਦਾ ਹੈਗਾ ਕਿ ਯਾਰ ਇਹ ਘੱਟ ਉਮਰ ਦਾ ਹੈਗਾ, ਆਪਣੇ ਘਰ ਦੇ ਵਿੱਚ ਆਪਣਾ ਹੀ ਧੀ ਪੁੱਤ ਕਿਉਂ ਨਾ ਹੋਵੇ, ਆਪਾਂ ਆਪਣੇ ਲਈ ਝਾਤ ਮਾਰ ਕੇ ਵੇਖ ਲਈਏ। ਸਾਨੂੰ ਨਾ ਕਈ ਵਾਰ ਐਂ ਲੱਗਣ ਲੱਗ ਪੈਂਦਾ, ਲੈ ਮੈਂ ਤਾਂ ਆਹ ਆਹ ਕੁਝ ਪ੍ਰਾਪਤ ਕਰ ਲਿਆ, ਮੇਰੇ ਬਾਪੂ ਨੇ ਤਾਂ ਬਸ ਕੱਖ ਵੀ ਨਹੀਂ ਕੀਤਾ। ਕੁਛ ਨਹੀਂ ਜ਼ਰੂਰਤ ਹੁੰਦੀ ਹੈਗੀ, ਬਾਪੂ ਦੇ ਕੋਲ ਜਾ ਕੇ ਮੰਜੇ ਦੇ ਉੱਪਰ ਬੈਠੋ। ਜੇ ਤੁਸੀਂ ਜ਼ਿਆਦਾ ਤਰੱਕੀ ਕਰ ਵੀ ਲਈ ਹੈਗੀ ਆ, ਜਾਂ ਤੁਸੀਂ ਇਹ ਕਹੋ ਬਾਪੂ ਮੇਰੀ ਪਿੱਠ ਦੇ ਉੱਪਰ ਹੱਥ ਰੱਖ ਦੇ ਮਾੜਾ ਜਿਹਾ, ਬਸ ਮੈਂ ਨਾ ਜਿਹੜੇ ਤੇਰੇ ਸੁਪਨੇ ਸੀਗੇ ਹੁਣ ਅਗਾਂਹ ਮੈਂ ਉਹਨਾਂ ਨੂੰ ਹੋਰ ਜ਼ਿਆਦਾ ਪੂਰੇ ਕਰੂੰਗਾ, ਮੈਂ ਬੁਲੰਦੀਆਂ ਤੇ ਲੈ ਜਾਊਂਗਾ ਆਪਣੇ ਟੱਬਰ ਨੂੰ, ਮੈਂ ਇਹ ਕਰ ਦੂੰਗਾ, ਮੈਂ ਬਾਪੂ ਤੂੰ ਦੇਖੀ ਜਾਈਂ। ਬਸ ਮੈਨੂੰ ਲੱਗਦਾ ਕਿ ਬਾਪੂ ਇਦੂੰ ਜ਼ਿਆਦਾ ਹੋਰ ਕੁਝ ਚਾਹੁੰਦਾ ਹੀ ਨਹੀਂ ਹੈਗਾ।
ਉਦਣ ਵੀ ਗੱਲ ਕੀਤੀ ਸੀਗੀ ਅੰਮ੍ਰਿਤਪਾਲ ਸਿੰਘ ਹੋਰੀ, ਜੇ ਉਹਨਾਂ ਨੂੰ ਲੱਗਦਾ ਹੈਗਾ, ਹਾਲਾਂਕਿ ਮੈਨੂੰ ਬਾਅਦ ਚ ਦੱਸਿਆ ਕਿਸੇ ਨੇ, ਕਹਿੰਦੇ ਉਹ ਗਏ ਸੀਗੇ ਅੰਮ੍ਰਿਤਪਾਲ ਸਿੰਘ ਹੋਣੀ ਮਿਲਣ, ਤੇ ਪਰ ਚਲੋ ਜੇ ਅੰਮ੍ਰਿਤਪਾਲ ਸਿੰਘ ਹੋਣੀ ਮਿਲਣ ਗਏ ਸੀ ਜਾਂ ਜੋ ਵੀ ਹੈਗਾ, ਅਸਲ ਵਿੱਚ ਕਈ ਵਾਰ ਨਾ ਇੱਕ ਦੂਜੇ ਨਾਲ ਥੋੜੀ ਥੋੜੀ ਗੱਲ ਕਿਸੇ ਵਜ੍ਹਾ ਕਰਕੇ ਘਰ ਵਿੱਚ ਆਪਣਾ ਬਾਪੂ ਹੀ ਕਈ ਵਾਰੀ ਲੱਗ ਪੈਂਦਾ ਕਰਨ, ਅਗਲਾ ਕਹਿੰਦਾ ਯਾਰ ਮੈਨੂੰ ਬੁਲਾ ਕੇ ਨਹੀਂ ਜਾਂਦਾ ਸਵੇਰੇ ਜਦੋਂ ਆਪਣੇ ਕੰਮ ਕਾਰ ਤੇ ਨਿਕਲਦਾ ਹੈਗਾ, ਮੇਰਾ ਪੁੱਤ ਮੈਨੂੰ ਬੁਲਾ ਕੇ ਨਹੀਂ ਜਾਂਦਾ ਹੈਗਾ। ਉਹ ਵੀ ਕਈ ਵਾਰ ਨਾ ਫਿਰ ਐਵੇਂ ਮਗਰੋਂ ਕੋਈ ਬਾਪੂ ਦਾ ਦੋਸਤ ਆਣ ਕੇ ਬੈਠੇ, ਉਹ ਵੀ ਲੱਗ ਪੈਂਦਾ ਕਰਨ, ਕਿੱਦਾਂ ਮੁੰਡੇ ਦਾ ਕੀ ਹਾਲ ਚਾਲ ਆ, ਉਹ ਨਾ ਨਾ ਬਸ ਉਹ ਕੁਛ ਨਹੀਂ ਹਾਲ ਹੋਇਆ, ਠੀਕ ਹੀ ਆ, ਐਦਾਂ ਹੋ ਜਾਂਦੀ ਕਈ ਵਾਰ। ਸੋ ਮੈਨੂੰ ਲੱਗਦਾ ਕਿ ਜਿਹੜੇ ਅਗਾਂਹ ਵਾਲੇ ਹੈਗੇ ਆ, ਭਾਵੇਂ ਅੰਮ੍ਰਿਤਪਾਲ ਸਿੰਘ ਹੋਣੀ ਹੋਣ, ਭਾਵੇਂ ਕੋਈ ਹੋਰ ਅਗਾਂਹ ਹੋਣ, ਜਿਹੜੇ ਵੱਡੇ ਪਹਿਲਾਂ ਸੰਘਰਸ਼ੀ ਹੈਗੇ ਆ, ਉਹਨਾਂ ਦੇ ਅਗਲਾ ਰਿਸਪੈਕਟ ਹੀ ਭਾਲਦਾ ਹੁੰਦਾ। ਮੈਡਮ ਜੀ, ਆਹ ਵੀ ਗੱਲ ਜਿਹੜੀ ਮੈਂ ਕਰ ਰਿਹਾ, ਇਹ ਵੀ ਭਾਈ ਖੈੜਾ ਜੀ ਦੇ ਫੇਵਰ ਦੇ ਵਿੱਚ ਜਾਂਦੀ ਆ। ਔਰ ਇਹ ਜਦੋਂ ਉਹਨਾਂ ਦੇ ਫੇਵਰ 'ਚ ਗੱਲ ਕਰ ਰਿਹਾ ਤਾਂ ਉਹਦਾ ਮਤਲਬ ਇਹ ਵੀ ਨਹੀਂ ਹੈਗਾ ਕਿ ਅੰਮ੍ਰਿਤਪਾਲ ਸਿੰਘ ਦੇ ਉੱਪਰ ਮੈਂ ਕੋਈ ਟਿੱਪਣੀਆਂ ਕਰ ਰਿਹਾ ਗਲਤ, ਕੁਝ ਵੀ ਨਹੀਂ ਕਰ ਰਿਹਾ। ਮੈਂ ਤਾਂ ਕਹਿੰਦਾ ਕਿ ਯਾਰ ਵਧੀਆ ਜਿਹੇ ਤਰੀਕੇ ਨਾਲ ਇੱਕ ਦੂਜੇ ਦੀ ਰਿਸਪੈਕਟ ਕਰਦੇ ਹੋ ਤੁਸੀਂ, ਜੇ ਅੱਗੇ ਨੂੰ ਵਧੋਗੇ ਤਾਂ ਫਿਰ ਤੁਹਾਡਾ ਇੱਕ ਦੂਜੇ ਨਾਲ ਤਾਲਮੇਲ ਵਧੀਆ ਬਣਿਆ ਰਹਿੰਦਾ। ਆਪਾਂ ਬਾਦਲ ਕਿਆਂ ਦੀ ਗੱਲ ਕਰਦੇ ਸੀ, 1978 ਤੋਂ ਲੈ ਕੇ ਜਦੋਂ ਨਿਰੰਕਾਰੀ ਕਾਂਡ ਹੋਇਆ ਹੈਗਾ ਤਾਂ ਕੀ ਖੈੜਾ ਜੀ ਨੂੰ ਨਹੀਂ ਪਤਾ? ਸਾਰਿਆਂ ਨੂੰ ਤਾਂ ਪਤਾ ਹੈਗਾ ਇਸ ਗੱਲ ਦਾ, ਖਾਲਸਾ ਪੰਥ ਸਾਰੇ ਜਾਣਦੇ ਹੈਗੇ ਆ। ਆਪਣੀ ਗੱਡੀ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਹੋਰੀ ਬਿਠਾ ਕੇ ਗੁਰਬਚਨੇ ਨਰਕਧਾਰੀਏ ਨੂੰ ਪੰਜਾਬੋਂ ਬਾਹਰ ਹਰਿਆਣੇ ਛੱਡ ਕੇ ਆਏ ਸੀਗੇ, ਕਿ ਇਹਨੂੰ ਨਹੀਂ ਪਤਾ ਹੈਗਾ? ਇਜ਼ਹਾਰ ਆਲਮ ਨੂੰ ਆਪਣੀ ਪਾਰਟੀ ਵੱਲੋਂ ਟਿਕਟ ਦੇ ਕੇ ਨਵਾਜਿਆ ਸੀਗਾ ਔਰ ਖਾਲਸਾ ਪੰਥ ਨੇ ਵਿਰੋਧ ਕੀਤਾ, ਫਿਰ ਉਹਦੀ ਵਾਈਫ ਨੂੰ ਟਿਕਟ ਦੇਤੀ ਆ। ਜਦੋਂ ਭਾਈ ਗੁਰਦੇਵ ਸਿੰਘ ਜੀ ਕਾਉਂਕੇ, ਸਾਬਕਾ ਜਥੇਦਾਰ ਕਾਰਜਕਾਰੀ ਸ੍ਰੀ ਅਕਾਲ ਤਖਤ ਸਾਹਿਬ, ਜਦੋਂ ਉਹਨਾਂ ਦੀ ਸ਼ਹਾਦਤ ਹੁੰਦੀ ਆ, ਉਸ ਵੇਲੇ ਬਾਦਲ ਹੋਣੀ ਧਰਨੇ ਲਾਏ ਸੀਗਾ, ਸੜਕ ਦੇ ਉੱਪਰ ਬਹਿ ਗਏ ਸੀਗੇ। ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ, ਕਹਿੰਦੇ ਵੀ ਮੇਰੀ ਸਰਕਾਰ ਜੇ ਬਣੂਗੀ ਤਾਂ ਮੈਂ ਦੋਸ਼ੀਆਂ ਨੂੰ ਕਟਹਿਰੇ ਵਿੱਚ ਖੜਾ ਕਰਕੇ ਤੇ ਉਹਨਾਂ ਨੂੰ ਆਪਾਂ ਸਜ਼ਾਵਾਂ ਦਿਵਾਵਾਂਗੇ। ਕਿੰਨੇ ਵਰ੍ਹੇ ਬੀਤ ਚੁੱਕਿਆ, ਸੋਚ ਕੇ ਵੇਖੋ, ਕੀ ਕੁਝ ਵੀ ਹੋ ਪਾਇਆ? ਕੁਝ ਵੀ ਨਹੀਂ ਹੋ ਪਾਇਆ। ਬੜੇ ਅਣਗਿਣਤ ਬਹੁਤ ਸਾਰੀਆਂ ਗੱਲਾਂ ਹੈਗੀਆਂ ਜੀ। ਦਰਬਾਰ ਸਾਹਿਬ ਦੇ ਉੱਪਰ ਜਦੋਂ ਹਮਲਾ ਹੁੰਦਾ ਹੈਗਾ 1984, ਔਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਖੁਦ, ਹੁਣ ਉਦਣ ਮੈਂ ਹੁਣ ਫਿਰ ਕੋਈ ਇਸ ਗੱਲ ਨੂੰ ਐ ਨਾ ਲਵੇ, ਲੋਕ ਦੇਖੋ ਚੀਜ਼ਾਂ ਕੱਢ ਕੱਢ ਕੇ ਸ਼ੇਅਰ ਕਰ ਰਹੇ ਆ। ਜੇ ਉਹਨਾਂ ਨੇ ਆਖਿਆ ਨਾ ਖੈੜਾ ਜੀ ਨੇ, ਕਹਿੰਦੇ ਕਿ ਬਾਦਲ ਕਿਆਂ ਦਾ ਵਿਰੋਧ ਉਹਨਾਂ ਨੇ ਨਹੀਂ ਕੀਤਾ, ਉਹ ਤਾਂ ਲੋਕਾਂ ਨੇ ਸਪੀਚਾਂ ਕੱਢ ਕੇ ਲੈ ਆਂਦੀਆਂ ਸਾਹਮਣੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀਆਂ। ਉਹਨਾਂ ਨੇ ਉਹ ਇਹਨਾਂ ਦੇ ਉੱਪਰ ਟੀਕਾ ਟਿੱਪਣੀਆਂ ਕਰਦੇ ਰਹੇ ਆ ਸੰਤ ਭਿੰਡਰਾਂ ਵਾਲੇ ਉਸ ਵੇਲੇ, ਉਹ ਸਾਰਾ ਕੁਝ ਕਰਦੇ ਤਾਂ ਰਹੇ ਆ ਹੁਣ। ਔਰ ਉਸ ਤੋਂ ਬਾਅਦ ਇਹਨਾਂ ਦੇ ਸਾਰੇ ਕਾਰਨਾਮੇ ਜੱਗ ਜ਼ਾਹਰ ਹੋ ਚੁੱਕੇ ਆ। ਖਾਲਸਾ ਪੰਥ ਹੁਣ ਮੂੰਹ ਨਹੀਂ ਲਾਉਂਦਾ ਹੈਗਾ, ਕੋਈ ਉਹਨਾਂ ਦੇ ਕੋਲ ਬਹਿ ਕੇ ਜਦੋਂ ਰਾਜੀ ਨਹੀਂ ਹੈਗਾ, ਜਦੋਂ ਲੋਕਾਂ ਨੂੰ ਲੱਗਦਾ ਕਿ ਅਸੀਂ ਇਹਨਾਂ ਦੇ ਪਾਰਟੀ ਨਾਲ ਸਾਨੂੰ ਕੋਈ ਜੁੜਿਆ ਹੋਇਆ ਕਹਿ ਨਾ ਦੇਵੇ, ਐਦਾਂ ਦੇ ਹਾਲਾਤਾਂ ਵਿੱਚ ਜਦੋਂ ਭਾਈ ਖੈੜਾ ਜੀ ਉੱਥੇ ਜਾ ਕੇ ਬਹਿੰਦਾ, ਤਾਂ ਕਰਕੇ ਮੈਨੂੰ ਲੱਗਦਾ ਖਾਲਸਾ ਪੰਥ ਥੋੜ੍ਹਾ ਜਿਹਾ ਰੋਸ ਕਰਦਾ ਹੈਗਾ। ਯਾਰ ਤੁਹਾਨੂੰ ਵੀ ਪਤਾ ਹੀ ਹੈਗਾ, ਉਹ ਤੇ ਤੁਹਾਨੂੰ ਵਰਤ ਕੇ ਥੋੜ੍ਹਾ ਚਾਹੁੰਦੇ ਆ ਕਿ ਸਾਨੂੰ ਦੁਬਾਰਾ ਦਮ ਮਿਲ ਜਾਵੇ, ਅਸੀਂ ਦੁਬਾਰਾ ਆਪਣੇ ਪੰਜਾਬ 'ਚ ਪੈਰ ਗੱਡ ਲਈਏ, ਵੀ ਤੁਸੀਂ ਵਰਤੇ ਨਾ ਜਾਵੋ। ਸਤਿਕਾਰ ਸਹਿਤ ਲੋਕ ਉਹਨਾਂ ਨੂੰ ਬੇਨਤੀ ਕਰ ਰਹੇ, ਨਾ ਕਿ ਖੈੜਾ ਜੀ ਦਾ ਨਿਰਾਦਰ ਕਰਕੇ, ਨਿਰਾਦਰ ਨਹੀਂ ਕੋਈ ਵੀ ਉਹਨਾਂ ਦਾ ਕਰ ਰਿਹਾ, ਉਹਨਾਂ ਨੂੰ ਸਤਿਕਾਰ ਸਹਿਤ ਦਰਅਸਲ ਸਾਰੇ ਇਹ ਕਹਿਣਾ ਚਾਹੁੰਦੇ ਆ। ਲਫ਼ਜ਼ਾਂ ਦਾ ਹੇਰ ਫੇਰ ਹੁੰਦਾ, ਕਈ ਵਾਰੀ ਕਿਸੇ ਦਾ ਗੱਲ ਕਰਨ ਦਾ ਤਰੀਕਾ ਵੱਖਰਾ ਹੁੰਦਾ। ਆ ਜਾ ਕੇ ਸਮੁੱਚੇ ਰੂਪ ਦੇ ਵਿੱਚ ਖਾਲਸਾ ਪੰਥ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਭਾਈ ਸਾਹਿਬ ਜੀ, ਅਸੀਂ ਤੁਹਾਡੀ ਬਹੁਤ ਜ਼ਿਆਦਾ ਰਿਸਪੈਕਟ ਕਰਦੇ ਹਾਂ, ਤੁਸੀਂ ਇਹਨਾਂ ਤੋਂ ਥੋੜ੍ਹਾ ਬਚ ਕੇ ਰਹੋ, ਤੁਸੀਂ ਜਿਹੜਾ ਆਪਣਾ ਟੀਚਾ ਸੀਗਾ ਉਧਰ ਨੂੰ ਧਿਆਨ ਕੇਂਦਰਿਤ ਰੱਖੋ, ਪੰਥ ਪੰਜਾਬ ਤੇ ਮਨੁੱਖਤਾ ਦੇ ਭਲੇ ਵਿੱਚ ਜਿਹੜਾ ਸੰਘਰਸ਼ ਜਾਂਦਾ ਹੈਗਾ ਉਹਦੇ ਉੱਤੇ ਹੀ ਆਪਣਾ ਧਿਆਨ ਕੇਂਦਰਿਤ ਰੱਖੋ ਔਰ ਉਸ ਸੰਘਰਸ਼ ਦਾ ਘਾਣ ਕਰਨ ਵਾਲਿਆਂ ਦੇ ਨਾਲ ਤੁਸੀਂ ਨਾ ਬੈਠੋ। ਮੁੱਖ ਰੂਪ 'ਚ ਸਾਰੇ ਆਹ ਗੱਲ ਕਹਿਣਾ ਚਾਹੁੰਦੇ ਆ, ਬਸ ਲਫ਼ਜ਼ਾਂ ਦਾ ਹੇਰ ਫੇਰ ਆ।
ਠੀਕ ਹੈ, ਠੀਕ ਹੈ, ਬਿਲਕੁਲ ਲੋਕਾਂ ਸਾਹਮਣੇ, ਵਿਊਅਰਸ ਸਾਹਮਣੇ ਜ਼ਰੂਰ ਪੱਖ ਰੱਖਿਆ ਆ ਸਰਦਾਰ ਭੁਪਿੰਦਰ ਸਿੰਘ ਸੱਜਣ, ਸੀਨੀਅਰ ਪੱਤਰਕਾਰ ਨੇ, ਔਰ ਉਹ ਸਾਰਾ ਇਨਸੀਡੈਂਟ ਕੀ ਹੋਇਆ, ਵਿਰਸਾ ਸਿੰਘ ਵਲਟੋਹਾ ਤੋਂ ਲੈ ਕੇ ਭਾਈ ਖਹਿੜਾ ਦੀ ਸਪੀਚ ਤੱਕ, ਸ਼੍ਰੋਮਣੀ akalidal ਤੱਕ, ਹਰ ਚੀਜ਼ ਤੁਹਾਡੇ ਸਾਹਮਣੇ ਬਰਾਬਰ ਰੱਖਣ ਦੀ ਕੋਸ਼ਿਸ਼ ਸਰਦਾਰ ਭੁਪਿੰਦਰ ਸਿੰਘ ਸੱਜਣ ਨੇ ਕੀਤੀ ਹੈ। ਇਸ ਤੋਂ ਬਾਅਦ ਤੁਹਾਡੀ ਕੀ ਰਾਏ ਹੈ, ਉਹ ਵੀ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ ਔਰ ਬਣੇ ਰਹੋ oneindiapunjabi ਤੇ।
Subscribe to One India channel and never miss an update.